ਕਿੱਥੇ ਲਾਵਾਂ ਪੈਸਾ? ਲੋਕ ਜਿਹੜੇ ਨੇ ਕਨਫਿਊਜ਼ ਰਹਿੰਦੇ ਨੇ ਕਿ ਕਿੱਥੇ ਪੈਸਾ ਲਾਇਆ ਜਾਵੇ, ਕਿ ਇਸ ਸ਼ੋਅ ਦੀ ਜ਼ਰੂਰਤ ਕਿਉਂ ਪਈ, ਇਹ ਸ਼ੋਅ ਕਿਉਂ ਸ਼ੁਰੂ ਕੀਤਾ ਜਾ ਰਿਹਾ।
ਪੰਜਾਬੀਅਤ ਦੀ ਗੱਲ ਕਰੀਏ ਤੇ ਕੋਈ ਇਦਾਂ ਦਾ ਡੈਡੀਕੇਟਿਡ ਸ਼ੋਅ ਹੈ ਹੀ ਨਹੀਂ। ਜਿਹੜਾ ਤੁਹਾਡਾ ਇਹ ਸ਼ੋਅ ਹੈ, ਮੈਨੂੰ ਲੱਗਦਾ ਕਾਫੀ ਹੱਦ ਤੱਕ ਉਹਨਾਂ ਦੇ ਡਾਊਟਸ ਕਲੀਅਰ ਕਰੇਗਾ ਕਿ ਕੀ ਮਿਊਚੁਅਲ ਫੰਡ ਹੁੰਦਾ ਹੈ, ਕੀ ਇਨਵੈਸਟਮੈਂਟਸ ਹੁੰਦੀ ਹੈ, S I P, S W P.
ਹੂੰ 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 ਦੋ ਚੀਜ਼ਾਂ ਤੇ ਪੈਸਾ ਲਾਇਆ ਜਾਂਦਾ, ਜਾਂ ਗੋਲਡ ਜਾਂ ਐਫ ਡੀ। ਉਹ ਇਹ ਕਹਿੰਦੇ ਨੇ ਕਿ ਇਹ ਦੋਵੇਂ ਚੀਜ਼ਾਂ ਸੇਫ ਨੇ, ਘੱਟ ਮੁਨਾਫਾ ਸਹੀ ਪਰ ਠੀਕ ਹੈ ਬਾਈ, ਸੇਫ।
Punjab ਸੂਬੇ ਦਾ ਬੰਦਾ, ਜਿਵੇਂ ਤੁਸੀਂ ਠੀਕ ਹੈ, ਐਫ ਡੀ ਸੋਚਦਾ ਹੈ, ਉਹਦੇ ਬਾਅਦ ਉਹ ਰੀਅਲ ਐਸਟੇਟ ਸੋਚਦਾ ਹੈ, ਉਹਦੇ ਥਰਡ ਚੀਜ਼ ਸਟਾਕ ਮਾਰਕੀਟ ਦੀ ਜਾਂ ਮਿਊਚੁਅਲ ਫੰਡ ਦੀ ਬਹੁਤ ਘੱਟ ਸੋਚ ਰਿਹਾ, ਪਰ ਉਹਨੂੰ ਸੋਚਣਾ ਪਏਗਾ।
ਹੂੰ ਹੂੰ ਘੱਟ ਸੋਚਦਾ ਜੀ। ਆਮ ਬੰਦਾ ਜਿਹੜਾ ਲੇਮੈਨ ਹੈ, ਉਹ ਇਨਵੈਸਟ ਨਹੀਂ ਕਰ ਸਕਦਾ, is it?
Not at all Harpreet ji, ਜੇ ਇਹਦੇ 'ਚ ਕੋਈ ਵੀ ਸੱਚਾਈ ਹੁੰਦੀ ਤਾਂ ਸਾਰੇ ਸੀਏ ਅਰਬਪਤੀ ਬਣ ਜਾਂਦੇ।
ਹੂੰ
ਤੁਸੀਂ ਬੇਸਿਕ ਗੁਣ ਸਿੱਖ ਜਾਓ ਔਰ ਉਹਦੇ ਬਾਅਦ ਸਾਡੇ ਵਰਗੇ ਜਾਂ ਹੋਰ ਬਹੁਤ ਸਾਰੇ ਐਕਸਪਰਟ ਹੈ ਜਿਹੜੇ ਤੁਹਾਨੂੰ ਚੀਜ਼ ਸਲਾਹ ਦੇ ਦੇਣਗੇ।
ਮੈਂ ਸਵੇਰੇ ਸਵੇਰੇ ਦਸ ਤੁਹਾਨੂੰ ਸਟਾਕਸ ਦੱਸਾਂਗਾ, ਉੱਥੇ ਤੁਸੀਂ ਪੈਸਾ ਲਾਓ, ਸ਼ਾਮ ਤੱਕ ਤੁਹਾਡਾ ਪੈਸਾ ਦੁੱਗਣਾ। ਇਹ ਕੀ ਹੈ? ਇਹ ਫਰਾਡ ਨੇ।
ਐਦਾਂ ਨਹੀਂ ਹੁੰਦਾ ਕਿ ਤੁਸੀਂ ਅੱਜ ਪਾਓਗੇ ਤੇ ਕੱਲ ਡਬਲ ਹੋ ਜਾਣਗੇ, ਐਦਾਂ ਉੜਨ ਵਾਲੇ ਵੀ ਬਹੁਤ ਹੈ। ਇਹ ਸੋਚ ਨੂੰ ਬਦਲਣਾ ਪਏਗਾ ਬਿਲਕੁਲ।
ਇਹ ਸ਼ੋਅ ਤਾਂ ਹੀ ਅਸੀਂ ਸ਼ੁਰੂ ਕੀਤਾ ਚੰਡੋਕ ਸਾਹਿਬ, ਵੀ ਲੋਕਾਂ ਨੂੰ ਰਿਐਲਿਟੀ ਦਿਖਾਈਏ।
ਕਹਿੰਦੇ, in the short term stock markets are like a voting machine, but in the long term they are like a weighing machine.
ਹੂੰ ਹੂੰ ਜੇ ਮੇਰੇ ਕੋਲ ਪੰਜਾਹ ਹਜ਼ਾਰ ਰੁਪਏ ਮਹੀਨਾ ਬਚ ਰਿਹਾ ਤਾਂ ਹੀ ਮੈਂ ਵਧੀਆ ਇਨਵੈਸਟਮੈਂਟ ਕਰ ਸਕਦਾ,
ਹਜ਼ਾਰ ਰੁਪਏ ਪਰ ਮੰਥ ਤੋਂ ਤੁਸੀਂ ਇਹ ਚੀਜ਼ ਨੂੰ ਸ਼ੁਰੂ ਕਰ ਸਕਦੇ ਹੋ।
ਇਨਵੈਸਟਮੈਂਟ ਸ਼ੁਰੂ ਹੋ ਸਕਦੀ ਹੈ
ਹਰਪ੍ਰੀਤ ਜੀ, ਮੈਂ ਇੰਨਾ ਕੌਨਫੀਡੈਂਟ ਆ ਕਿ ਤੁਸੀਂ ਜਿਹੜਾ ਸ਼ੋਅ ਦਾ ਮਾਧਿਅਮ ਦਿੱਤਾ ਹੈ ਔਰ ਜਿਹੜੇ ਸਾਡੀ ਐਕਸਪਰਟਸ ਅਸੀਂ ਸ਼ੋਅ 'ਚ ਲਿਆਵਾਂਗੇ, ਇਨਕਲੂਡਿੰਗ ਮੀ, ਜਿਹੜੇ ਮੈਂ ਕਲੈਰਿਟੀ ਦੇਵਾਂਗਾ, ਤੁਹਾਡਾ ਆਡੀਅੰਸ ਨੂੰ ਹਰ ਸ਼ੋਅ ਦੇ ਬਾਅਦ ਬਹੁਤ ਅੱਛੀ ਕਲੈਰਿਟੀ ਹੋਏਗੀ।
ਜੀ। ਹੂੰ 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 Punjab ਦਾ ਪਹਿਲਾ ਇਹ ਅਜਿਹਾ ਸ਼ੋਅ ਹੈ ਜਿਹੜਾ ਤੁਹਾਡੇ ਹੱਕ ਹਲਾਲ ਦੀ ਕਮਾਈ ਨੂੰ ਸਹੀ ਥਾਂ ਤੇ ਲਗਾਉਣ ਦੇ ਲਈ ਸਲਾਹ ਦੇਵੇਗਾ। ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਇੱਕ ਨਵਾਂ ਨਕੋਰ ਸ਼ੋਅ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। S B I Mutual Fund presents ਕਿੱਥੇ ਲਾਵਾਂ ਪੈਸਾ। ਜਿਵੇਂ ਕਿ ਸਾਡੇ ਪ੍ਰੋਗਰਾਮ ਦੇ ਟਾਈਟਲ ਤੋਂ, ਨਾਮ ਤੋਂ ਹੀ ਬੜਾ ਸਪਸ਼ਟ ਹੋ ਰਿਹਾ ਕਿ ਅੱਜ ਕੱਲ੍ਹ ਲੋਕਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਵਹਿਮ ਭਰਮ ਫਾਈਨੈਂਸ਼ੀਅਲ ਕੰਡੀਸ਼ਨਸ ਨੂੰ ਲੈ ਕੇ ਜਾਂ ਐਸੈਟਸ ਨੂੰ ਲੈ ਕੇ ਆਉਂਦੇ ਨੇ ਕਿ ਮੇਰੇ ਕੋਲ ਜਿਹੜਾ ਪੈਸਾ ਹੈ, ਇਹ ਜਿਹੜਾ ਮੈਂ ਖੂਨ ਪਸੀਨੇ ਦੀ ਕਮਾਈ ਹੈ, ਇਹ ਕਿੱਥੇ ਲਾਵਾਂ ਜਿੱਥੇ ਇਹ ਪੈਸਾ ਸੇਫ ਵੀ ਰਵੇ ਤੇ ਪੈਸਾ ਵਧੇ ਵੀ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਕੋਈ ਕਹਿੰਦਾ ਐਸ I P ਲਾ ਲੈਣੀ ਚਾਹੀਦੀ ਹੈ, ਕੋਈ ਕਹਿੰਦਾ ਮਿਊਚੁਅਲ ਫੰਡ ਲੈ ਲੈਣੇ ਚਾਹੀਦੇ ਨੇ, ਕੋਈ ਕਹਿੰਦਾ ਵੀ ਗੋਲਡ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਹੈ। ਲੋਕ ਜਿਹੜੇ ਨੇ ਕਨਫਿਊਜ਼ ਰਹਿੰਦੇ ਨੇ ਕਿ ਕਿੱਥੇ ਪੈਸਾ ਲਾਇਆ ਜਾਵੇ ਤਾਂ ਜੋ ਪੈਸਾ ਪੂਰੀ ਤਰ੍ਹਾਂ ਸੇਫ ਵੀ ਰਵੇ ਔਰ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਪੈਸਾ ਵਧੇ ਵੀ। ਹੋਰ ਵੀ ਬਹੁਤ ਸਾਰੇ ਲਾਲਚ ਤੁਹਾਨੂੰ ਦਿੱਤੇ ਜਾਂਦੇ ਨੇ, ਦੋ ਸਾਲ ਦੇ ਵਿੱਚ ਪੈਸਾ ਦੁੱਗਣਾ, ਸਾਲ ਦੇ ਵਿੱਚ ਤੁਹਾਡਾ ਪੈਸਾ ਦੁੱਗਣਾ, ਇੱਥੇ ਲਾ ਲਓ, ਇੱਥੇ ਵਿਆਜ ਬਹੁਤ ਆਏਗਾ, ਐਫ ਡੀ ਤੋਂ ਬਹੁਤ ਚੰਗੇ ਪੈਸੇ, ਬਹੁਤ ਚੰਗਾ ਰਿਟਰਨ ਜਿਹੜਾ ਇੱਥੇ ਮਿਲੇਗਾ। ਸਾਡਾ ਮਕਸਦ ਇਸ ਸ਼ੋਅ ਦਾ ਇਹ ਹੈ, ਕਿਉਂਕਿ Punjab ਦਾ ਪਹਿਲਾ ਇਹ ਅਜਿਹਾ ਸ਼ੋਅ ਹੈ ਜਿਹੜਾ ਤੁਹਾਡੇ ਹੱਕ ਹਲਾਲ ਦੀ ਕਮਾਈ ਨੂੰ ਸਹੀ ਥਾਂ ਤੇ ਲਗਾਉਣ ਦੇ ਲਈ ਸਲਾਹ ਦੇਵੇਗਾ।
ਜਿੰਨੇ ਵੀ ਖਤਰੇ ਨੇ ਉਹ ਵੀ ਦੱਸੇ ਜਾਣਗੇ, ਜਿੰਨੇ ਵੀ ਫਾਇਦੇ ਨੇ ਉਹ ਵੀ ਦੱਸੇ ਜਾਣਗੇ। ਇਹ ਤੁਹਾਡੀ ਚੋਇਸ ਹੋਏਗੀ, ਇਹ ਤੁਹਾਡੀ ਮਰਜ਼ੀ ਹੋਏਗੀ ਕਿ ਤੁਸੀਂ ਪੈਸਾ ਲਾਣਾ ਕਿੱਥੇ ਹੈ। ਇਸੇ ਕਰਕੇ ਇਸ ਸ਼ੋਅ ਦਾ ਨਾਮ ਵੀ ਰੱਖਿਆ ਗਿਆ ਕਿੱਥੇ ਲਾਵਾਂ ਪੈਸਾ। ਸੋ ਸਭ ਤੋਂ ਪਹਿਲਾਂ ਜੋ ਹਰ ਆਮ ਖਾਸ ਦੇ ਜ਼ਿਹਨ ਦੇ ਵਿੱਚ ਇਹ ਗੱਲ ਆਂਦੀ ਹੋਏਗੀ ਕਿ ਇਸ ਸ਼ੋਅ ਦੀ ਜ਼ਰੂਰਤ ਕਿਉਂ ਪਈ। ਇਹ ਹਰ ਇੱਕ ਬੰਦੇ ਦੀ ਇੱਕ ਪਰਸਨਲ ਚੋਇਸ ਹੈ ਕਿ ਉਹ ਆਪਣੇ ਪੈਸੇ ਨੂੰ ਕਿੱਥੇ ਲਾਵੇ, ਕਿੱਥੇ ਨਾ ਲਾਵੇ, ਪਰ ਜਿਹੜੀ ਕਨਫਿਊਜ਼ਨ ਰਹਿੰਦੀ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਹੈਗੀ ਹੈ। ਖਾਸ ਤੌਰ ਤੇ ਪੰਜਾਬ ਵਾਸੀਆਂ ਦੇ ਮਨ ਦੇ ਵਿੱਚ ਵੀ ਇਹ ਕਨਫਿਊਜ਼ਨ ਹੈਗੀ ਹੈ ਕਿ ਬਹੁਤੇ ਲੋਕ ਇਹ ਕਹਿੰਦੇ ਨੇ ਕਿ ਅੱਜ ਕੱਲ੍ਹ ਅਸੀਂ ਇਹ ਵੀ ਲਗਾਤਾਰ ਦੇਖ ਰਹੇ ਹਾਂ ਕਿ ਬੈਂਕਾਂ ਦੇ ਵਿੱਚ ਵੀ ਪੈਸਾ ਡੁੱਬ ਸਕਦਾ ਹੈ। ਇਹ ਚੀਜ਼ਾਂ ਵੀ ਜਿਹੜੀਆਂ ਬਹੁਤ ਵਾਇਰਲ ਹੁੰਦੀਆਂ ਕਿ ਸਾਨੂੰ ਐਫ ਡੀ ਕਰਾ ਲੈਣੀ ਚਾਹੀਦੀ ਹੈ, ਕਿ ਸੇਵਿੰਗ ਅਕਾਊਂਟ ਦੇ ਵਿੱਚ ਪਿਆ ਪੈਸਾ ਸਾਨੂੰ ਜਿੰਨਾ ਕੁ ਵਿਆਜ ਦਿੰਦਾ ਉਨਾ ਕੁ ਬਹੁਤ ਹੈ, ਕਿ ਸਾਨੂੰ ਬੈਂਕ ਤੋਂ ਇਲਾਵਾ ਕਿਸੇ ਹੋਰ ਪਾਸੇ ਵੱਲ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਉਹ ਸਾਰੀਆਂ ਕਨਫਿਊਜ਼ਨ ਸਾਡੇ ਬੇਹੱਦ ਖਾਸ ਮਹਿਮਾਨ ਨੇ ਜਿਹੜੇ ਉਹ ਦੂਰ ਕਰਨਗੇ, ਜਿਨ੍ਹਾਂ ਦਾ ਇੱਕ ਲੰਬਾ ਚੌੜਾ ਤਜਰਬਾ ਹੈ ਇਸ ਪੂਰੇ ਪ੍ਰਕਿਰਿਆ ਦੇ ਵਿੱਚ। ਜੀ ਹਾਂ, ਮੇਰੀ ਮੁਰਾਦ ਹੈਗੀ ਹੈ ਭਵਮੀਤ ਟਾਈਗਰ ਚੰਡੋਕ ਸਾਹਿਬ ਤੋਂ, ਐਮਡੀ ਨੇ ਟਾਈਗਰ ਵੈਲਥ ਪ੍ਰਾਈਵੇਟ ਲਿਮਟਿਡ ਦੇ। ਬਹੁਤ ਬਹੁਤ ਸਵਾਗਤ ਹੈ ਟਾਈਗਰ ਚੰਡੋਕ ਸਾਹਿਬ। ਚੰਡੋਕ ਸਾਹਿਬ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਬਰੀਫ ਦੇ ਵਿੱਚ ਉਹਨਾਂ ਦਾ ਪ੍ਰੋਫਾਈਲ ਤੇ ਇੱਕ ਝਾਤ ਪਾ ਲੈਂਦੇ ਹਾਂ, ਕਿੰਨਾ ਤਜਰਬਾ ਉਹਨਾਂ ਤੋਂ, ਕਿੰਨੇ ਸਾਲ ਤੋਂ ਇਸ ਫੀਲਡ ਦੇ ਵਿੱਚ ਨੇ ਔਰ ਕੀ ਕੀ ਪ੍ਰਾਪਤੀਆਂ ਉਹਨਾਂ ਦੀਆਂ ਰਹੀਆਂ ਨੇ।
ਭਵਮੀਤ ਸਿੰਘ ਟਾਈਗਰ ਚੰਡੋਕ ਸੀਈਓ ਅਤੇ ਸੰਸਥਾਪਕ ਨੇ ਟਾਈਗਰ ਵੈਲਥ ਪ੍ਰਾਈਵੇਟ ਲਿਮਟਿਡ ਦੇ, ਜੋ ਕਿ ਦੋ ਸੌ ਕਰੋੜ ਤੋਂ ਵੀ ਵੱਧ ਦੇ ਨਿਵੇਸ਼ਾਂ ਨੂੰ ਸਾਂਭਦੀ ਹੈ। ਭਵਮੀਤ ਸਿੰਘ ਟਾਈਗਰ ਚੰਡੋਕ ਫਾਈਨੈਂਸ ਇੰਡਸਟਰੀ ਦਾ ਇੱਕ ਵੱਡਾ ਨਾਂ ਹੀ ਨਹੀਂ, ਸਗੋਂ ਇੱਕ ਥੰਮ੍ਹ ਵਜੋਂ ਜਾਣੇ ਜਾਂਦੇ ਨੇ। ਇੱਕ ਸਨਮਾਨਿਤ ਅਤੇ ਮਾਣਯੋਗ ਆਰਮੀ ਅਫਸਰ ਦੇ ਬੇਟੇ ਭਵਮੀਤ ਸਿੰਘ ਟਾਈਗਰ ਚੰਡੋਕ ਐਮਬੀਏ ਫਾਈਨੈਂਸ ਅਤੇ ਇੱਕ ਸਰਟੀਫਾਈਡ ਫਾਈਨੈਂਸ਼ੀਅਲ ਪਲੈਨਰ ਹੋਣ ਦੇ ਨਾਲ-ਨਾਲ ਉਹ ਸਿਟੀ ਬੈਂਕ 'ਚ ਵੈਲਥ ਮੈਨੇਜਰ ਦੇ ਵਜੋਂ ਤੇ ਫਿਰ ਇੰਡੀਆ ਬੁਲਸ ਸਿਕਿਉਰਿਟੀ 'ਚ ਵਾਈਸ ਪ੍ਰੈਜ਼ੀਡੈਂਟ ਦੇ ਵਜੋਂ ਸੇਵਾਵਾਂ ਦੇ ਚੁੱਕੇ ਨੇ ਅਤੇ ਉਹਨਾਂ ਨੂੰ ਕਈ ਵਾਰ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ। ਇੱਥੋਂ ਤੱਕ ਕਿ ਭਾਰਤੀ ਪ੍ਰਵਾਸੀ ਦਿਵਸ ਮੌਕੇ ਵਿੱਤ ਮੰਤਰੀ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਭਵਮੀਤ ਸਿੰਘ ਟਾਈਗਰ ਚੰਡੋਕ ਫਾਈਨੈਂਸ ਦੇ ਖੇਤਰ ਦਾ ਇੱਕੀ ਸਾਲਾਂ ਤੋਂ ਵੀ ਵੱਧ ਦਾ ਤਜਰਬਾ ਰੱਖਦੇ ਨੇ ਅਤੇ ਉਹ ਆਪਣਾ ਇਹੋ ਤਜਰਬਾ ਹੁਣ PTC News ਦੇ ਖਾਸ ਸ਼ੋਅ ਕਿੱਥੇ ਲਾਵਾਂ ਪੈਸਾ 'ਚ ਸਾਂਝਾ ਕਰਨਗੇ ਤੇ ਲੋਕਾਂ ਨੂੰ ਦੱਸਣਗੇ ਕਿ ਉਹਨਾਂ ਵੱਲੋਂ ਆਪਣੇ ਖੂਨ ਪਸੀਨੇ ਦੇ ਨਾਲ ਕੀਤੀ ਮਿਹਨਤ ਦੀ ਕਮਾਈ ਨੂੰ ਕਿੱਥੇ ਇਨਵੈਸਟ ਕੀਤਾ ਜਾ ਸਕਦਾ ਹੈ, ਤੁਹਾਡਾ ਪੈਸਾ ਕਿੱਥੇ ਮਹਿਫੂਜ਼ ਹੋਵੇਗਾ। ਫਾਈਨੈਂਸ ਇੰਡਸਟਰੀ ਬਾਰੇ ਉਹ ਲੋਕਾਂ ਨੂੰ ਪੂਰੀ ਜਾਣਕਾਰੀ ਦੇਣਗੇ। ਇਸ ਇੰਡਸਟਰੀ ਦੇ ਮੰਨੇ ਪਰਮੰਨੇ ਨਾਂ ਭਵਮੀਤ ਸਿੰਘ ਟਾਈਗਰ ਚੰਡੋਕ ਇਸ ਖਾਸ ਸ਼ੋਅ ਦੇ ਜ਼ਰੀਏ, ਜਿਸ ਦਾ ਨਾਮ ਹੈ ਕਿੱਥੇ ਲਾਵਾਂ ਪੈਸਾ।
ਸੋ ਲਗਭਗ ਦੋ ਦਹਾਕਿਆਂ ਤੋਂ ਵੱਧ ਦੇ ਸਮੇਂ ਤੋਂ ਟਾਈਗਰ ਚੰਡੋਕ ਸਾਹਿਬ ਇਸੇ ਫੀਲਡ ਦੇ ਵਿੱਚ ਲੱਗੇ ਹੋਏ ਨੇ। ਇੱਕੀ ਸਾਲ ਦਾ ਲੰਬਾ ਚੌੜਾ ਤਜਰਬਾ ਹੈ ਔਰ ਇਸ ਪ੍ਰੋਗਰਾਮ ਨੂੰ ਐਂਕਰ ਵੀ ਟਾਈਗਰ ਚੰਡੋਕ ਸਾਹਿਬ ਕਰਨਗੇ। ਪਹਿਲਾ ਐਪੀਸੋਡ ਮੈਂ ਇਹਨਾਂ ਦੇ ਨਾਲ ਕਰ ਰਿਹਾ ਤਾਂ ਜੋ ਇਹਨਾਂ ਬਾਰੇ ਵੀ ਲੋਕਾਂ ਨੂੰ ਪਤਾ ਲੱਗ ਸਕੇ। ਹੁੰਦਾ ਕੀ ਹੈ, ਜਦੋਂ ਵੀ ਕੋਈ ਭਰੋਸੇਮੰਦ ਬੰਦਾ, ਜਦੋਂ ਵੀ ਕੋਈ ਐਕਸਪੀਰੀਅੰਸਡ ਬੰਦਾ ਕੋਈ ਵੀ ਸਲਾਹ ਦੇਗਾ ਤਾਂ ਉਹ ਸਲਾਹ ਤੁਹਾਨੂੰ ਪੂਰੀ ਤਰ੍ਹਾਂ ਦੇ ਨਾਲ ਸਮਝਾ ਕੇ ਦੇਗਾ ਕਿ ਭਾਈ ਇੱਥੇ ਇੰਨਾ ਰਿਸਕ ਹੈ, ਇੱਥੇ ਰਿਸਕ ਹੈ ਜਾਂ ਨਹੀਂ ਹੈ, ਇੱਥੇ ਤੁਹਾਡਾ ਪੈਸਾ ਫਸ ਸਕਦਾ ਹੈ, ਨਹੀਂ ਫਸ ਸਕਦਾ, ਇੱਥੇ ਤੁਹਾਨੂੰ ਰਿਟਰਨ ਜ਼ਿਆਦਾ ਮਿਲ ਸਕਦੀ ਹੈ, ਇੱਥੇ ਤੁਹਾਨੂੰ ਘੱਟ ਮਿਲ ਸਕਦੀ ਹੈ। ਚੰਡੋਕ ਸਾਹਿਬ ਚੰਡੋਕ ਸਾਹਿਬ ਸਭ ਤੋਂ ਪਹਿਲਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਜਿਹੜਾ ਸਵਾਲ ਆ ਰਿਹਾ ਕਿ ਇਸ ਸ਼ੋਅ ਦੀ ਜ਼ਰੂਰਤ ਕਿਉਂ ਪਈ, ਇਹ ਸ਼ੋਅ ਕਿਉਂ ਸ਼ੁਰੂ ਕੀਤਾ ਜਾ ਰਿਹਾ, ਇਹ ਥੋੜਾ ਜਿਹਾ ਦੱਸਿਓ ਕਿ ਵਾਕਈ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਹੋਰ ਗਾਈਡੈਂਸ ਦੀ ਜ਼ਰੂਰਤ ਹੁੰਦੀ ਹੈ ਲੋਕਾਂ ਨੂੰ, ਕਰੀਅਰ ਕੌਂਸਲ ਦੀ ਲੋੜ ਪੈਂਦੀ ਹੈ ਜਾਂ ਹੋਰ ਕਿਸੇ ਚੀਜ਼ ਦੀ ਐਜੂਕੇਸ਼ਨ ਦੀ ਲੋੜ ਪੈਂਦੀ ਹੈ, ਕਾਉਂਸਲਿੰਗ ਦੀ ਲੋੜ ਪੈਂਦੀ ਹੈ, ਕਿ ਇਹਦੀ ਫਾਈਨੈਂਸ਼ੀਅਲ ਕਾਉਂਸਲਿੰਗ ਦੀ ਵੀ ਜ਼ਰੂਰਤ ਹੈਗੀ ਹੈ ਲੋਕਾਂ ਨੂੰ?
ਸਭ ਤੋਂ ਪਹਿਲਾਂ ਹਰਪ੍ਰੀਤ ਜੀ, ਮੈਂ ਪੀਟੀਸੀ ਦਾ ਤੇ ਤੁਹਾਡਾ ਜਿਹੜਾ ਇਨੀਸ਼ੀਏਟਿਵ ਹੈਗਾ ਹੈ, ਇਹ ਬਹੁਤ ਸਰਾਹਨੀय ਹੈ ਕਿ ਤੁਸੀਂ ਇਸ ਮਾਧਿਅਮ ਦੇ ਵਿੱਚ ਸੋਚਿਆ, ਕਿਉਂਕਿ ਅੱਜ ਦੀ ਡੇਟ 'ਚ ਫਾਈਨੈਂਸ਼ੀਅਲ ਇਨਕਲੂਜਨ ਇੱਕ ਬਹੁਤ ਵੱਡੀ ਚੀਜ਼ ਹੋ ਗਈ ਹੈ।
ਹੂੰ ਜੀ, ਹੂੰ ਬਿਲਕੁਲ।
ਔਰ ਜੇ ਅਸੀਂ ਪੈਨ ਇੰਡੀਆ ਲੈਵਲ ਜਾਂ ਗਲੋਬਲ ਦੇਖੀਏ, ਹਿੰਦੀ ਦੇ ਚੈਨਲਸ ਹੈਗੇ ਨੇ ਕਾਫੀ ਸਾਰੇ ਜਿਹੜੇ ਡੈਡੀਕੇਟਿਡ ਬਿਜ਼ਨਸ ਦੇ ਲਈ ਨੇ, ਇੰਗਲਿਸ਼ ਦੇ ਤਾਂ ਪਹਿਲਾਂ ਹੀ ਹੁੰਦੇ ਸੀਗੇ, ਪਰ ਜੇ ਅਸੀਂ ਪੰਜਾਬ ਪੰਜਾਬੀਅਤ ਦੀ ਗੱਲ ਕਰੀਏ ਤਾਂ ਕੋਈ ਇੱਦਾਂ ਦਾ ਡੈਡੀਕੇਟਿਡ ਸ਼ੋਅ ਹੈ ਹੀ ਨਹੀਂ।
ਹੂੰ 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 ਹੂੰ
ਔਰ ਪੰਜਾਬ ਵਾਲੇ ਬੰਦੇ ਤਾਂ ਇੱਕ ਰਿਸਕ ਟੇਕਿੰਗ ਕੈਪੈਸਿਟੀ ਵਾਲੇ ਬੰਦੇ ਆ ਜਿਨ੍ਹਾਂ 'ਚ ਹਿੰਮਤ ਹੈਗੀ ਹੈ, ਔਰ ਉਹ ਹਮੇਸ਼ਾ ਤੋਂ ਐਗਰੀਕਲਚਰ ਹੋਏ, ਮੈਨੂਫੈਕਚਰਿੰਗ, ਇਹਦੇ 'ਚ ਕਰਦੇ ਪਏ ਨੇ।
ਯੈਸ, ਹਾਂ, ਹੂੰ
ਔਰ ਕਿਉਂਕਿ ਹੁਣ ਸਮਾਂ ਬਦਲ ਗਿਆ, ਅਸੀਂ ਅੱਸੀਆਂ ਦੇ ਦਸ਼ਕ 'ਚ ਨਹੀਂ ਰਹਿ ਰਹੇ, ਨੱਬਿਆਂ 'ਚ ਨਹੀਂ ਰਹਿ ਰਹੇ, ਜਦੋਂ ਸਾਡੀ ਇਕਨੋਮੀ ਖੁੱਲੀ ਸੀ, ਜਦੋਂ ਮਨਮੋਹਨ ਸਿੰਘ ਜੀ ਨੇ ਇੱਕ ਇਨੀਸ਼ੀਏਟਿਵ ਲਿੱਤਾ ਸੀ ਇਕਾਨਵੇਂ 'ਚ ਇਕਨੋਮੀ ਖੋਲ੍ਹਣ ਦਾ, ਉਹਦੇ ਬਾਅਦ ਦੁਨੀਆ ਬਹੁਤ ਹੱਦ ਤੱਕ ਐਟਲੀਸਟ ਸਾਡੇ ਦੇਸ਼ ਦੀ ਬਦਲ ਚੁੱਕੀ ਹੈ।
ਬਿਲਕੁਲ, ਹੂੰ ਯੈਸ, ਹੂੰ ਹੂੰ
ਹੁਣ ਸਾਡਾ ਦੇਸ਼ ਕੋਈ ਇਨਸੂਲੇਟਡ ਨਹੀਂ ਹੈ। ਵਰਲਡ ਇਕਨੋਮੀ, ਹੁਣ ਜਿਵੇਂ ਤੁਸੀਂ ਦੇਖਿਆ ਹੋਣਾ ਟਰੰਪ ਟੈਰਿਫ ਆਇਆ, ਇਹ ਆਇਆ, ਸਾਡੀ ਇਕਨੋਮੀ 'ਚ ਕਿੰਨਾ ਵੱਡਾ ਇੰਪੈਕਟ ਹੋ ਰਿਹਾ ਹੈ।
ਹਾਂ, ਬਿਲਕੁਲ।
ਤੇ ਕੀ ਸਾਡੇ ਲੋਕੀ ਆਪਣੇ ਸੂਬੇ ਦੇ ਜਾਂ ਸਾਡੇ ਜਿਹੜੀ N R I audience Punjabi ਹੈਗੀ ਹੈ, ਉਹਨਾਂ ਨੂੰ ਇੱਕ ਪੰਜਾਬ ਦੇ ਪਰਸਪੈਕਟਿਵ ਨਾਲ ਕੀ news ਮਿਲ ਰਹੀ ਹੈ, ਉਸ ਲਈ ਜਿਹੜਾ ਤੁਹਾਡਾ ਇਹ ਸ਼ੋਅ ਹੈ, ਮੈਨੂੰ ਲੱਗਦਾ ਕਾਫੀ ਹੱਦ ਤੱਕ ਉਹਨਾਂ ਦੇ ਡਾਊਟਸ ਕਲੀਅਰ ਕਰੇਗਾ, ਉਹਨਾਂ ਨੂੰ ਇੱਕ ਨਈ ਚੀਜ਼ਾਂ ਦਾ ਆਈਡੀਆ ਦੇਵੇਗਾ ਕਿ ਕੀ ਮਿਊਚੁਅਲ ਫੰਡ ਹੁੰਦਾ ਹੈ, ਕੀ ਇਨਵੈਸਟਮੈਂਟਸ ਹੁੰਦੀ ਹੈ, S I P, S W P.
ਹੂੰ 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 ਹੂੰ
ਔਰ ਹਰਪ੍ਰੀਤ ਜੀ, ਅੱਜਕੱਲ ਕੀ ਹੈ, ਸਾਰੇ ਲੋਕੀ ਇੰਸਟਾਗ੍ਰਾਮ, ਫੇਸਬੁੱਕ, YouTube ਦੇਖ ਰਹੇ ਨੇ, ਉਹਦੇ 'ਚ ਹਜ਼ਾਰ ਤਰੀਕੇ ਦੀ ਸਲਾਹ ਆ ਰਹੀ ਹੈ, ਬਹੁਤ ਸਾਰੀ ਅਨਸੋਲਿਸਿਟਿਡ ਹੈ, ਕੁਝ ਸੋਲਿਸਿਟਿਡ ਹੈ।
ਹੂੰ ਯੈਸ, ਹੂੰ ਹੂੰ ਹਾਂ, ਮਤਲਬ ਲੋਕਾਂ ਨੂੰ ਵੀ ਨਹੀਂ ਪਤਾ ਲੱਗਾ authentic ਕੀ ਚੀਜ਼ ਹੈ।
ਬਿਲਕੁਲ ਠੀਕ ਗੱਲ ਤੁਸੀਂ ਕਹੀ ਹੈ ਵੀ authentic ਕੀ ਹੈ, ਸੱਚਾਈ ਕੀ ਹੈ।
ਹੂੰ ਹੂੰ
ਸੋ ਉਹਦੇ ਵਿੱਚ ਅਸੀਂ ਜਾ ਕੇ ਇੱਕਦਮ ਪੂਰਾ ਅੰਦਰ ਤੱਕ ਜਾ ਕੇ ਇਸ ਕੋਈ ਵੀ ਟੌਪਿਕ ਅਸੀਂ ਜਿਹੜਾ ਐਪੀਸੋਡ ਤੇ ਲਵਾਂਗੇ, ਉਹਦੇ ਅੰਦਰ ਡੈਪਥ ਤੇ ਜਾਵਾਂਗੇ ਔਰ ਸਰਲ ਭਾਸ਼ਾ ਦੇ ਵਿੱਚ ਜਿਹੜੀ ਲੋਕਾਂ ਨੂੰ ਸਮਝ ਆਉਂਦੀ ਹੈ, ਕੋਈ ਕੰਪਲਿਕੇਟਿਡ ਨਹੀਂ, ਕੋਈ ਕੁਝ ਨਹੀਂ।
ਜੀ, ਹੂੰ ਐਗਜ਼ੈਕਟਲੀ, ਹੂੰ ਹੂੰ
ਅਸੀਂ ਖੁਦ ਵੀ ਸਲਾਹ ਦਵਾਂਗੇ, ਅਸੀਂ ਐਕਸਪਰਟਸ ਵੀ ਲਿਆਵਾਂਗੇ ਇਸ ਫੀਲਡ ਦੇ ਵਿੱਚ ਔਰ ਤੁਹਾਨੂੰ ਡਿਫਰੈਂਟ ਐਸਪੈਕਟਸ ਦੱਸਾਂਗੇ।
ਹੂੰ
F D ਦਾ ਵੀ ਐਕਸਟਰਾ ਗਿਆਨ ਦਵਾਂਗੇ, ਮਿਊਚੁਅਲ ਫੰਡ ਦਾ ਵੀ ਦੇਵਾਂਗੇ, ਗੋਲਡ ਦਾ ਵੀ ਦਵਾਂਗੇ ਔਰ ਜਿੰਨੇ ਹੋਰ ਐਸੈਟਸ ਹੈਗੇ ਹੈ, ਉਹਦੇ ਬਾਰੇ ਪੂਰਾ ਇੱਕ ਇਨ ਡੈਪਥ ਗਿਆਨ ਦਵਾਂਗੇ।
ਹੂੰ ਹੂੰ ਬਿਲਕੁਲ ਠੀਕ। ਚੰਡੋਕ ਸਾਹਿਬ, ਤੁਹਾਡੀ ਤੁਹਾਡਾ ਬਹੁਤ ਵੱਡਾ ਐਕਸਪੀਰੀਅੰਸ ਹੈ, ਇੱਕੀ ਸਾਲ ਦਾ ਤੁਹਾਡਾ ਤਜਰਬਾ ਹੈ। ਕਿ ਵਾਕਈ ਤੁਹਾਨੂੰ ਲੱਗਦਾ ਹੈ ਕਿ ਆਪਾਂ ਜਦੋਂ ਪੰਜਾਬ ਦੀ ਮਾਰਕੀਟ ਤੇ ਨਜ਼ਰ ਪਾਉਂਦੇ ਜਾਂ ਐਨ ਆਰ I market ਤੇ ਨਜ਼ਰ ਪਾਉਂਦੇ ਆ ਤਾਂ ਐਕਸਪੈਂਡ ਕਰਨ ਦੀ ਲੋੜ ਹੈ, ਲੋਕਾਂ ਨੂੰ ਥੋੜਾ ਸਮਝਾਉਣ ਦੀ ਜ਼ਰੂਰਤ ਹੈਗੀ ਕਿ ਤੁਹਾਡੀ ਇਨਵੈਸਟਮੈਂਟ ਕਿੱਥੇ ਹੋਣੀ ਚਾਹੀਦੀ ਹੈ? ਅੱਜ ਵੀ ਬਹੁਤ ਸਾਰੇ ਲੋਕ ਉਹੀ ਨੇ ਜਿਹੜੇ ਰੂਟੀਨ ਦੇ ਵਿੱਚ, ਜੋ ਆਪਾਂ ਕਹਿ ਦਿੰਦੇ ਆ ਕਿ ਜਿਹੜਾ ਪਾਰੰਪਰਿਕ ਤਰੀਕੇ ਦੇ ਨਾਲ ਹੀ ਚੱਲੀਆਂ ਆ ਰਹੀਆਂ ਇਨਵੈਸਟਮੈਂਟਸ ਨੇ, ਉਹ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ। ਉਹ ਕਹਿੰਦੇ ਕਿ ਇਹ ਤੋਂ ਬਾਹਰ ਜਾਵਾਂਗੇ ਤੇ ਸਾਡਾ ਪੈਸਾ ਡੁੱਬਣ ਦਾ ਖਤਰਾ ਬੜਾ ਰਹਿੰਦਾ। ਦੋ ਚੀਜ਼ਾਂ ਤੇ ਪੈਸਾ ਲਾਇਆ ਜਾਂਦਾ, ਜਾਂ ਗੋਲਡ ਜਾਂ ਐਫ ਡੀ। ਉਹ ਇਹ ਕਹਿੰਦੇ ਨੇ ਕਿ ਇਹ ਦੋਵੇਂ ਚੀਜ਼ਾਂ ਸੇਫ ਨੇ, ਘੱਟ ਮੁਨਾਫਾ ਸਹੀ ਪਰ ਠੀਕ ਹੈ ਬਾਈ, ਸੇਫ ਹੈ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਬਟ ਸਰ ਹਰਪ੍ਰੀਤ ਜੀ, ਇਹ ਨਾ ਭੁੱਲੀਏ, ਜਿਵੇਂ ਮੈਂ ਤੁਹਾਨੂੰ ਨੱਬੇ ਦਾ ਐਗਜ਼ਾਮਪਲ ਦਿੱਤਾ, ਤਦ F D ਗਿਆਰਾਂ ਗਿਆਰਾਂ ਬਾਰਾਂ ਪਰਸੈਂਟ ਰਿਟਰਨ ਦਿੰਦੀ ਸੀ, ਅਰਲੀ ਡਬਲ ਡਿਜਿਟ ਦਿੰਦੀ ਸੀ।
ਹੂੰ ਹਾਂ ਹਾਂ ਜੀ।
ਪੀ ਪੀ ਐਫ ਇੱਕ ਮੈਕੈਨਿਜ਼ਮ ਹੁੰਦਾ ਸੀ, ਪਹਿਲਾਂ ਸੱਤਰ ਹਜ਼ਾਰ ਹੋਇਆ, ਫਿਰ ਲੱਖ ਹੋਇਆ, ਫਿਰ ਡੇਢ ਲੱਖ ਹੋਇਆ, ਉਹ ਮੈਕੈਨਿਜ਼ਮ ਸੀਗੇ।
ਹੂੰ ਹੂੰ ਹੂੰ
ਐਨ ਸੀ ਡੀਜ਼ ਆਪਣਾ ਤੁਹਾਡੀ ਜੇ ਤੁਹਾਨੂੰ ਯਾਦ ਹੋਏ ਤਾਂ ਹੋਰ ਬੜੇ ਇਨਸਟਰੂਮੈਂਟਸ, ਜਿਵੇਂ ਨੈਸ਼ਨਲ ਸੇਵਿੰਗ ਸਰਟੀਫਿਕੇਟ ਹੁੰਦੇ ਸੀਗੇ। ਅੱਜ ਦੀ ਡੇਟ 'ਚ ਤੁਹਾਨੂੰ ਕੋਈ ਐਨਐਸਸੀ ਕਰਨ ਵਾਲਾ ਦਿਖੇ?
ਜੀ ਜੀ।
ਕਿਸਾਨ ਵਿਕਾਸ ਪੱਤਰ ਹੁੰਦਾ ਸੀ, ਇੰਦਰਾ ਵਿਕਾਸ ਪੱਤਰ ਹੁੰਦਾ ਸੀ, ਤੇ ਇੱਕ ਸਾਰੀਆਂ ਚੀਜ਼ਾਂ ਹੁਣ ਆਬਸੋਲੀਟ ਜੀ ਹੋ ਗਈਆਂ, ਕਿਉਂਕਿ ਪੂਰਾ ਵਰਲਡ ਬਦਲ ਚੁੱਕਿਆ।
ਹੂੰ ਹੂੰ ਬਿਲਕੁਲ ਠੀਕ।
ਔਰ ਜੇ ਅਸੀਂ ਅੱਜ ਵਰਲਡ ਬਦਲ ਚੁੱਕਿਆ ਹੈ, ਜੇ ਸਾਡੇ ਸੂਬੇ ਦੇ ਲੋਕ ਹਲੇ ਵੀ ਟ੍ਰੈਡੀਸ਼ਨਲ ਇਨਸਟਰੂਮੈਂਟਸ ਨੂੰ ਕਰ ਰਹੇ ਨੇ, ਉਹਨਾਂ ਨੂੰ ਇਹਦੀ ਨੌਲੇਜ ਹੋਣੀ ਚਾਹੀਦੀ ਹੈ ਔਰ ਉਹ ਸਮਝ ਕੇ ਫਿਰ ਹੌਲੇ ਹੌਲੇ ਕਰਕੇ ਇਹ ਚੀਜ਼ਾਂ 'ਤੇ ਸਟੈਪਸ ਦੇ ਅੰਦਰ ਇਨਵੈਸਟ ਕਰਨਗੇ ਔਰ ਇਹਦਾ ਲਾਭ ਉਠਾਣਗੇ।
ਹੂੰ ਯੈਸ। ਹੂੰ
ਪੂਰਾ ਇੰਡੀਆ ਇਹਦਾ ਲਾਭ ਉਠਾ ਰਿਹਾ ਹੈ। ਚਾਹੇ ਤੁਸੀਂ ਗੁਜਰਾਤ ਦੀ ਗੱਲ ਕਰੋ, ਮਹਾਰਾਸ਼ਟਰ ਦੀ ਗੱਲ, ਇਹਨਾਂ ਨੂੰ ਫਰਸਟ ਮੂਵਰ ਐਡਵਾਂਟੇਜ ਹੈ।
ਹੂੰ ਹੂੰ
ਦਿੱਲੀ ਤੱਕ ਤੁਸੀਂ ਜਾਓਗੇ ਤੇ ਆਮ ਭਾਸ਼ਾ 'ਚ ਇਹ ਗੱਲ ਹੁੰਦੀ ਹੈ।
ਜੀ।
ਇਹ ਨਹੀਂ ਕਿ ਪੰਜਾਬ 'ਚ ਇਹਦੇ ਬਾਰੇ ਗੱਲ ਨਹੀਂ। ਤੁਸੀਂ ਲੁਧਿਆਣਾ ਜਾਓਗੇ, ਜਲੰਧਰ, ਅੰਮ੍ਰਿਤਸਰ, ਇਹਦੇ 'ਚ ਗੱਲਾਂ ਹੁੰਦੀਆਂ।
ਹੂੰ ਹੁੰਦੀ ਹੈ।
ਪਰ I think ਇਹਦੀ ਜ਼ਿਆਦਾ ਸਾਨੂੰ ਡਿਬੇਟ, ਡਿਸਕਸ਼ਨ ਕਰਨ ਦੀ ਲੋੜ ਹੈ, ਕਿਉਂਕਿ ਇਹ ਇਨਸਟਰੂਮੈਂਟਸ ਕਾਫੀ ਬੈਟਰ ਨੇ ਅੱਜ ਦੇ ਹਿਸਾਬ ਨਾਲ ਔਰ ਫਿਊਚਰ ਨੂੰ ਵੀ ਕੀਪਿੰਗ ਆਪਾਂ ਮਾਈਂਡ 'ਚ ਰੱਖੀਏ ਕਿ ਇਹਦੇ ਟੈਕਸੇਸ਼ਨ ਵੀ ਬਹੁਤ ਘੱਟ ਹੈ।
ਹੂੰ ਹੂੰ
ਕਿਉਂਕਿ ਅੱਜ ਦੀ ਡੇਟ 'ਚ ਪੰਜਾਬ ਸੂਬੇ ਦਾ ਬੰਦਾ, ਜਿਵੇਂ ਤੁਸੀਂ ਠੀਕ ਹੈ, ਐਫ ਡੀ ਸੋਚਦਾ ਹੈ, ਉਹਦੇ ਬਾਅਦ ਉਹ ਰੀਅਲ ਐਸਟੇਟ ਸੋਚਦਾ ਹੈ, ਉਹਦੇ ਥਰਡ ਚੀਜ਼ ਸਟਾਕ ਮਾਰਕੀਟ ਦੀ ਜਾਂ ਮਿਊਚੁਅਲ ਫੰਡ ਦੀ ਬਹੁਤ ਘੱਟ ਸੋਚ ਰਿਹਾ, ਪਰ ਉਹਨੂੰ ਸੋਚਣਾ ਪਏਗਾ ਕਿ ਕਿ ਉਹ ਪੈਸਾ ਬੈਟਰ ਤਰੀਕੇ ਨਾਲ ਮੈਨੇਜ ਕਰ ਸਕਦਾ ਹੈ।
ਹੂੰ ਹੂੰ ਘੱਟ ਸੋਚਦਾ ਜੀ। ਹੂੰ ਹੂੰ ਇੱਕ ਗੱਲ ਹੋਰ ਦੱਸਿਓ, ਬਹੁਤੇ ਲੋਕ ਨਾ ਉਹ ਸੋਚਦੇ ਆ ਕਿ ਬਹੁਤ ਗੁੰਝਲਦਾਰ ਚੀਜ਼ ਹੈ, ਤੁਸੀਂ ਪੈਸਾ ਐਸ I P ਦੇ ਵਿੱਚ ਲਾਣਾ ਜਾਂ ਮਿਊਚੁਅਲ ਦੇ ਵਿੱਚ ਲਾਣਾ ਜਾਂ ਸਟਾਕ ਮਾਰਕੀਟ ਦੇ ਵਿੱਚ ਲਾਣਾ, ਇਹ ਬਹੁਤ ਕੰਪਲਿਕੇਸ਼ਨ ਜੀਆਂ ਹੁੰਦੀਆਂ ਇਹਦੇ ਵਿੱਚ, ਇਹਦੇ ਵਿੱਚ ਸਾਨੂੰ ਫਸਣਾ ਨਹੀਂ ਚਾਹੀਦਾ। ਇਹ ਸਿਰਫ ਉਹ ਲੋਕ ਹੀ ਕਰ ਸਕਦੇ ਨੇ ਜਿਨ੍ਹਾਂ ਦਾ ਕੋਲ ਬੜਾ ਲੰਬਾ ਚੌੜਾ ਤਜਰਬਾ ਹੈ, ਟਾਈਗਰ ਚੰਡੋਕ ਵਰਗੇ ਬੰਦੇ ਹੀ ਇੱਥੇ ਇਨਵੈਸਟ ਸਹੀ ਤਰ੍ਹਾਂ ਕਰ ਸਕਦੇ ਨੇ। ਆਮ ਬੰਦਾ ਜਿਹੜਾ ਲੇਮੈਨ ਹੈ ਉਹ ਇਨਵੈਸਟ ਨਹੀਂ ਕਰ ਸਕਦਾ। Is it
Not at all Harpreet ji.
ਹੂੰ
ਜੇ ਇਹਦੇ 'ਚ ਕੋਈ ਵੀ ਸੱਚਾਈ ਹੁੰਦੀ ਤਾਂ ਸਾਰੇ ਸੀਏ ਅਰਬਪਤੀ ਬਣ ਜਾਂਦੇ ਸਟਾਕ ਮਾਰਕੀਟ 'ਚ ਪੈਸਾ ਪਾ ਕੇ।
ਹੂੰ
ਆਪਾਂ ਇੱਕ ਗੱਲ ਨੂੰ ਧਿਆਨ ਰੱਖੀਏ ਜੀ, ਜਿਵੇਂ ਅਸੀਂ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ, ਜੇ ਇੱਕ ਐਫ ਡੀ ਹੋ ਗਈ, ਗੋਲਡ ਹੋ ਗਿਆ, ਰੀਅਲ ਐਸਟੇਟ ਹੋ ਗਿਆ ਤੇ ਸਟਾਕ ਮਾਰਕੀਟ ਹੋ ਗਿਆ, ਇਹ ਸਾਰੀਆਂ ਇਨਵੈਸਟਮੈਂਟ ਕਾਮਨ ਸੈਂਸ ਦੀ ਗੇਮ ਹੈਗੀਆਂ, ਇਹ ਚੀਜ਼ਾਂ ਕੰਪਲਿਕੇਟਡ ਨਹੀਂ ਹੈ।
ਹੂੰ ਜੀ। ਹੂੰ ਹੂੰ ਹੂੰ
ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿ ਸਕਦਾ ਕਿ ਜੇ ਸਪੋਜ਼ ਕੋਈ ਬੰਦੇ ਨੇ ਅੱਜ ਰੀਅਲ ਐਸਟੇਟ ਇਨਵੈਸਟ ਕਰਨਾ ਹੈ, ਉਹ ਵੀ ਘੱਟ ਕੰਪਲਿਕੇਟਡ ਨਹੀਂ ਹੈ।
ਜੀ।
ਦੇਖਣ ਦਾ ਨਜ਼ਰੀਆ ਹੈ, ਰੋਡ ਇੱਥੋਂ ਨਿਕਲ ਰਹੀ ਹੈ, ਨਹੀਂ ਨਿਕਲ ਰਹੀ ਹੈ, ਕੀ ਇਹ ਪ੍ਰਾਪਰਟੀ ਐਮਸੀ ਅੰਦਰ ਲਿਮਿਟਸ 'ਚ ਹੈਗੀ ਹੈ, ਨਹੀਂ ਹੈਗੀ ਹੈ, ਕੀ ਇਹਦਾ ਰੇਰਾ ਆ ਗਿਆ ਕਿ ਨਹੀਂ ਆਇਆ, ਜੇ ਰੇਰਾ ਆ ਗਿਆ ਕਿਸ ਕਿਸ ਇਦਾਂ ਹੈ ਕਿ ਜੀ ਪੂਰਾ ਪ੍ਰੋਜੈਕਟ ਦੇ ਅੰਦਰ ਹਰ ਬਿਲਡਿੰਗ ਦਾ ਰੇਰਾ ਆਂਦਾ ਹੈ, ਕੀ ਆਕਿਊਪੈਂਸੀ ਸਰਟੀਫਿਕੇਟ ਆ ਗਿਆ ਕਿ ਨਹੀਂ ਆ ਗਿਆ, ਤੁਸੀਂ ਪ੍ਰੀ ਰੇਰਾ ਲੈ ਰਹੇ ਹੋ ਜਾਂ ਬਾਅਦ ਚ ਲੈ ਰਹੇ ਹੋ।
ਹੂੰ ਹਾਂ ਹੂੰ ਹੂੰ ਹੈਗੀ ਕਿ ਨਹੀਂ ਹੈਗੀ? ਹੂੰ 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 ਹੂੰ
ਸੋ ਕੰਪਲਿਕੇਸ਼ਨ ਹਰ ਜਗ੍ਹਾ ਹੈ, ਪਰ ਹਰ ਚੀਜ਼ ਦਾ ਇੱਕ ਤੋੜ ਹੁੰਦਾ ਹੈ।
ਹੂੰ ਬਿਲਕੁਲ ਠੀਕ।
ਅਸੀਂ ਇਹ ਨਾ ਭੁੱਲੀਏ ਕਿ ਜੇ ਅੱਜ ਹਰਪ੍ਰੀਤ ਜੀ ਮੈਨੂੰ ਆਪਣਾ ਘਰ ਬਣਾਉਣਾ ਹੈ ਤੇ ਮੈਨੂੰ ਆਰਕੀਟੈਕਟ ਤਾਂ ਨਹੀਂ ਬਣਨਾ, ਪਰ ਮੈਨੂੰ ਇੰਨੀ ਸਮਝ ਹੋਣੀ ਚਾਹੀਦੀ ਵੀ ਰੇਤਾ ਕਿੰਨਾ ਆ ਰਿਹਾ, ਕਿਸ ਭਾਵ ਨਾਲ ਆ ਰਿਹਾ, ਮੈਨੂੰ ਇੰਨਾ ਕੰਮ ਕਰਨਾ ਹੈ।
ਹੂੰ ਹੂੰ ਯੈਸ। ਹੂੰ
ਜੇ ਕੱਲ ਮੇਰਾ ਕੋਈ ਫੈਮਿਲੀ ਮੈਂਬਰ ਹਸਪਤਾਲ ਜਾਂਦਾ ਹੈ ਔਰ ਇਲਾਜ ਕਰਾਉਂਦਾ ਹੈ, ਮੈਂ ਤਾਂ ਸਰਜਰੀ ਨਹੀਂ ਕਰਨੀ, ਮੈਂ ਤਾਂ ਕੋਈ ਚਾਲੀ ਸਾਲ ਦਾ ਡਾਕਟਰ ਐਕਸਪੀਰੀਅੰਸ ਨਹੀਂ ਲੈਣਾ, ਪਰ ਡਾਕਟਰ ਤੋਂ ਇੰਨਾ ਮੈਂ ਪੁੱਛਦਾ ਜੀ ਤੁਸੀਂ ਕੀ ਕਰ ਰਹੇ ਹੋ, ਉਹਨਾਂ ਨੂੰ ਮੈਂ ਦੱਸਦਾ ਜੀ ਮੇਰੇ ਫੈਮਿਲੀ ਮੈਂਬਰ ਸਲਫਰ ਡਰੱਗ ਤੋਂ ਐਲਰਜਿਕ ਹੈ ਤੇ ਜੀ ਇਹਨਾਂ ਨੂੰ ਇਹ ਦਵਾਈ ਨਾ ਦਿੱਤੀ ਜਾਵੇ।
ਹੂੰ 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 ਹੂੰ
ਕਿਹੜੀ ਦਵਾਈ ਦੇਣੀ ਉਹ ਤਾਂ ਡਾਕਟਰ ਦੱਸੇਗਾ। ਉਹਦਾ ਹੀ ਸਟਾਕ ਮਾਰਕੀਟ ਹੈ, ਕੋਈ ਨਹੀਂ ਚੀਜ਼ਾਂ ਕੰਪਲਿਕੇਟਿਡ ਨਹੀਂ ਹੈਗੀਆਂ, ਹਲਕਾ, ਕਿਉਂਕਿ ਇਹ ਚੀਜ਼ ਨਵੀਂ ਹੈ ਹਰਪ੍ਰੀਤ ਜੀ।
ਹੂੰ ਜੀ ਜੀ।
ਔਰ ਗੋਲਡ, ਐਫਡੀਜ਼, ਰੀਅਲ ਐਸਟੇਟ ਦਸ਼ਕਾਂ ਤੋਂ, ਹਾਂਜੀ ਜੀ, ਰੀਅਲ ਐਸਟੇਟ ਔਰ ਗੋਲਡ ਤਾਂ ਹਜ਼ਾਰੋਂ ਸਾਲਾਂ ਤੋਂ ਚੱਲਦਾ ਪਿਆ।
ਹਾਂ, ਇਹ ਰਵਾਇਤੀ ਇਹ ਰਵਾਇਤੀ ਸਾਡੀ ਇਨਵੈਸਟਮੈਂਟ ਚੱਲਦੀ ਆ ਰਹੀ ਹੈ। ਹੂੰ
ਬਸ ਇਹ ਚੀਜ਼ ਨਵੀਂ, ਇਹਦੇ ਤੁਸੀਂ ਬੇਸਿਕ ਗੁਣ ਸਿੱਖ ਜਾਓ ਔਰ ਉਹਦੇ ਬਾਅਦ ਸਾਡੇ ਵਰਗੇ ਜਾਂ ਹੋਰ ਬਹੁਤ ਸਾਰੇ ਐਕਸਪਰਟ ਹੈ ਜਿਹੜੇ ਤੁਹਾਨੂੰ ਚੀਜ਼ ਸਲਾਹ ਦੇ ਦੇਣਗੇ।
ਇੱਕ ਇੱਕ ਛੋਟਾ ਜਿਹਾ ਸਵਾਲ, ਜਿਹੜੀ ਤੁਸੀਂ ਗੱਲ ਕੀਤੀ ਨਾ, ਇੱਥੋਂ ਮੈਨੂੰ ਸਵਾਲ ਯਾਦ ਆ ਗਿਆ। ਸੋਸ਼ਲ ਮੀਡੀਆ ਤੇ, ਖਾਸ ਤੌਰ ਤੇ ਇੰਸਟਾਗ੍ਰਾਮ ਤੇ, ਅਸੀਂ ਹਜ਼ਾਰਾਂ ਨਹੀਂ ਲੱਖਾਂ ਅਜਿਹੀਆਂ ਰੀਲਸ ਦੇਖਦੇ ਹਾਂ। ਉਹਦੇ ਵਿੱਚ ਕੀ ਆਉਂਦਾ ਕਿ ਤੁਸੀਂ ਵੀ ਅਮੀਰ ਬਣਨਾ ਚਾਹੁੰਦੇ ਹੋ, ਕੀ ਤੁਸੀਂ ਵੀ ਦਿਨਾਂ ਦੇ ਵਿੱਚ ਅਮੀਰ ਬਣਨਾ ਚਾਹੁੰਦੇ ਹੋ? ਮੈਂ ਸਵੇਰੇ ਸਵੇਰੇ ਦਸ ਤੁਹਾਨੂੰ ਸਟਾਕਸ ਦੱਸਾਂਗਾ, ਉੱਥੇ ਤੁਸੀਂ ਪੈਸਾ ਲਾਓ, ਸ਼ਾਮ ਤੱਕ ਤੁਹਾਡਾ ਪੈਸਾ ਦੁੱਗਣਾ, ਦੋ ਦਿਨਾਂ ਦੇ ਵਿੱਚ ਪੈਸਾ ਦੁੱਗਣਾ। ਫਿਰ ਉਹ ਕੀ ਕਰਦੇ ਨੇ? ਫਿਰ ਉਹ ਇੱਕ ਥੱਲੇ ਨੰਬਰ ਛੱਡ ਦਿੰਦੇ ਨੇ ਜਾਂ ਇੱਕ ਲਿੰਕ ਛੱਡ ਦਿੰਦੇ ਨੇ, ਇੱਥੇ ਕਲਿੱਕ ਕਰੋ, ਫਿਰ ਤੁਸੀਂ ਕਲਾਸ ਜੁਆਇਨ ਕਰੋ, ਇਹ ਕਰੋ। ਉਹ ਲੋਕਾਂ ਦੇ ਮਨ ਦੇ ਵਿੱਚ ਉਸ ਗੱਲ ਨੂੰ ਲੈ ਕੇ ਵੀ ਬਹੁਤ ਵੱਡਾ ਭਰਮ ਹੈ, ਇਹ ਕੀ ਹੈ, ਇਹ ਫਰਾਡ ਨੇ, ਇਹ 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 ਚੀਜ਼ਾਂ ਹੋ ਸਕਦੀਆਂ ਨੇ। ਮੈਂ ਤੁਹਾਡੇ ਜ਼ਰੀਏ ਸਮਝਣਾ ਚਾਹਨਾ ਕਿ ਕੋਈ ਅਜਿਹੀ ਤਕਨੀਕ ਹੈਗੀ ਹੈ ਕਿ ਤੁਹਾਡਾ ਪੈਸਾ ਦਿਨਾਂ ਦੇ ਵਿੱਚ, ਮਹੀਨਿਆਂ ਦੇ ਵਿੱਚ, ਸਾਲਾਂ ਦੇ ਵਿੱਚ ਦੁੱਗਣਾ ਕਰ ਸਕਦੇ ਨੇ?
ਸਰ ਦੇਖੋ, ਇਹਦੇ 'ਚ ਕਈ ਚੀਜ਼ਾਂ ਸੱਚ ਹੈ, ਕਈ ਚੀਜ਼ਾਂ ਝੂਠ ਹੈ।
ਹੂੰ
ਕੀ ਇੱਕ ਰੀਅਲ ਐਸਟੇਟ ਦੀ ਐਡ ਚੱਲੇ ਔਰ ਉਹ ਕਹੇ ਤੁਸੀਂ ਫਲਾਣੇ ਫਲਾਣੀ ਜਗ੍ਹਾ ਮੋਹਾਲੀ ਜਾਂ ਖਰੜ 'ਚ ਪੈਸਾ ਪਾ ਦਿਓ, ਤੁਹਾਡਾ ਪੈਸਾ ਡਬਲ ਹੋ ਜਾਏਗਾ, ਤੇ ਕੀ ਤੁਸੀਂ ਉਹ ਦੇਖ ਕੇ ਪੈਸਾ ਪਾ ਦੋਗੇ?
ਹੂੰ
ਮੈਨੂੰ ਲੱਗਦਾ ਹਰਪ੍ਰੀਤ ਜੀ ਕੋਈ ਵੀ ਨਾਰਮਲ ਕਾਮਨ ਸੈਂਸ ਦਾ ਬੰਦਾ ਉਹ ਜਾ ਕੇ ਗਰਾਊਂਡ ਰਿਐਲਿਟੀ ਦੇਖੇਗਾ, ਇਹ ਜ਼ਮੀਨ ਹੈਗੀ ਨਹੀਂ ਹੈਗੀ, ਇਹਦਾ ਰੇਰਾ ਹੈਗਾ ਕਿ ਨਹੀਂ ਹੈਗਾ।
ਹੂੰ ਦੇਖੇਗਾ। ਹੂੰ ਹੂੰ
ਬੇਸਿਕ ਡਿਊ ਡਿਲੀਜੈਂਸ ਕਰਨੀ ਤੁਹਾਡਾ ਕੰਮ ਹੈ।
ਜੀ।
ਇੰਸਟਾਗ੍ਰਾਮ ਕਿਉਂਕਿ ਅੱਜ ਸਾਡੇ ਇੰਨਾ ਪਰਕੂਲੇਟ ਹੋ ਗਿਆ ਕਿ ਸਾਨੂੰ ਕੋਈ ਵੀ ਬੰਦਾ ਵਿਹਲਾ ਦਿਖਦਾ ਉਹ ਇੰਸਟਾਗ੍ਰਾਮ, YouTube shorts ਇਹ ਦੇਖਣਾ ਸ਼ੁਰੂ ਕਰ ਦਿੰਦਾ, ਪਰ ਬਹੁਤਾ ਸੱਚਾਈ ਨਹੀਂ ਹੈ।
ਹੂੰ ਹੂੰ ਹੂੰ
ਔਰ ਸੈਬੀ ਜਿਹੜਾ ਰੈਗੂਲੇਟਰ ਹੈਗਾ ਉਹ ਬਹੁਤ ਕਲੈਂਪਿੰਗ ਵੀ ਕਰਦਾ।
ਹੂੰ ਹੂੰ
ਉਹਨੇ ਫਿਨਫਲੂਐਂਸਰ ਜਿਹੜਾ ਫਾਈਨੈਂਸ਼ੀਅਲ ਇਨਫਲੂਐਂਸਰਸ ਹੈਗੇ ਨੇ, ਇਨਫਲੂਐਂਸਰਸ ਹੈਗੇ ਨੇ, ਉਹਦੇ ਪਿੱਛੇ ਉਹ ਲਾਜ਼ ਵੀ ਲੈ ਕਰ ਆਇਆ।
ਜੀ ਜੀ। ਹੂੰ
ਪਰ ਕਿਉਂਕਿ ਮੀਡੀਆ ਦਾ channel specially YouTube, Instagram control ਕਰਨਾ ਬੜਾ ਔਖਾ ਹੈ।
ਹੂੰ
ਜੇ ਮੈਂ ਹਰਪ੍ਰੀਤ ਜੀ ਥੋੜਾ ਜਿਹਾ ਪੈਰਲਲ ਗੱਲ ਕਰਾਂ, ਪਿੱਛੇ ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਲੋਕਾਂ ਦੀ ਸ਼ਕਲ ਦਿਖਾ ਕੇ ਉਹਨਾਂ ਦੇ ਕੁਝ ਹੋਰ ਵਰਡਸ ਕਹਿ ਕੇ ਗੱਲਾਂ ਕੀਤੀ ਗਈ ਹੈ, ਤੇ YouTube ਤੇ Instagram ਨੂੰ ਵੀ ਇਹਨਾਂ ਨੂੰ ਇਹ ਚੈਲੰਜ ਆ ਰਿਹਾ ਕਿ ਇਹ ਕਦਾਂ ਗਲਤ ਚੀਜ਼ ਨੂੰ ਰੋਕਿਆ ਜਾਏ, ਕੋਈ ਚੈੱਕ ਨਹੀਂ ਹੈ।
ਯਾ ਹਾਂ ਹੂੰ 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 ਕਿਉਂਕਿ ਚੈੱਕ ਨਹੀਂ ਹੈ ਉਹਨਾਂ ਦੇ ਉੱਤੇ ਕੋਈ।
ਬਟ ਮੇਰੇ ਖਿਆਲ ਨਾਲ ਪਲੀਜ਼ ਤੁਸੀਂ ਸਾਰੀਆਂ ਚੀਜ਼ਾਂ ਨੂੰ ਸੱਚ ਨਾ ਮੰਨੋ।
ਹੂੰ ਹੂੰ
ਐਦਾਂ ਨਹੀਂ ਹੁੰਦਾ ਕਿ ਤੁਸੀਂ ਅੱਜ ਪਾਓਗੇ ਤੇ ਕੱਲ ਡਬਲ ਹੋ ਜਾਣਗੇ। ਐਦਾਂ ਉੜਨ ਵਾਲੇ ਵੀ ਬਹੁਤ ਹੈ, ਉਹਦੀ ਕੋਈ ਗੱਲ ਨਹੀਂ ਕਰਦਾ, ਔਰ ਉਹ ਭਾਵੇਂ ਸਟਾਕ ਮਾਰਕੀਟ ਹੋਏ, ਭਾਵੇਂ ਸੋਨਾ ਹੋਏ, ਭਾਵੇਂ ਰੀਅਲ ਐਸਟੇਟ ਹੋਏ।
ਹੂੰ ਹੂੰ ਹੂੰ
ਮੇਰਾ ਇੱਕ ਤਜਰਬਾ ਕਹਿੰਦਾ ਹੈ ਕਿ ਪਲੀਜ਼ ਆਪਣੀ ਡਿਊ ਡਿਲੀਜੈਂਸ ਕਰੋ ਔਰ ਕਿਸੇ ਨੂੰ ਫੇਸ ਵੈਲਿਊ ਤੇ ਨਾ ਲਓ।
ਹੂੰ ਹੂੰ
ਇੱਕ ਜਿਹੜੀ ਸਾਰੀ ਗੱਲਾਂ ਕਹੀ ਜਾਂਦੀ, ਸਾਰੀ ਚੀਜ਼ਾਂ ਸੱਚ ਨਹੀਂ ਹੈਗੀਆਂ।
ਹਾਂ, ਬਿਲਕੁਲ ਠੀਕ ਹੈ। ਔਰ ਨਾਲੇ ਜਦੋਂ ਇੱਕ ਜ਼ਿੰਮੇਵਾਰ ਚੈਨਲ ਦੇ ਉੱਤੇ ਜਦੋਂ ਕੋਈ ਗੱਲ ਕੀਤੀ ਜਾਏਗੀ ਤਾਂ ਉਹਦੀ ਜ਼ਿੰਮੇਵਾਰੀ ਵੀ ਸਾਡੀ ਹੋਏਗੀ ਕਿ ਜੇ ਟਾਈਗਰ ਚੰਡੋਕ ਸਾਹਿਬ ਕੁਝ ਕਹਿ ਰਹੇ ਨੇ ਤਾਂ ਉਹ ਇਨ ਬਿਨ ਸਹੀ ਚੀਜ਼ ਹੋਏਗੀ। ਇਸੇ ਕਰਕੇ ਕਿਹਾ ਜਾਂਦਾ ਕਿ ਅਥੈਂਟੀਕੇਸ਼ਨ ਦੀ ਜ਼ਰੂਰਤ ਬਹੁਤ ਹੈਗੀ ਹੈ। ਚੰਡੋਕ ਸਾਹਿਬ, ਇੱਕ ਹੋਰ ਗੱਲ ਜਿਹੜੀ ਆਮ ਤੌਰ ਤੇ ਚਰਚਾ ਦੇ ਵਿੱਚ ਚੱਲੀ ਹੋਈ ਹੈ ਕਿ ਇਨਵੈਸਟਮੈਂਟ ਦੇ ਤੌਰ ਤਰੀਕੇ ਬਦਲੇ ਨੇ, ਨੋ ਡਾਊਟ ਬਦਲੇ ਨੇ, ਔਰ ਕੀ ਇਹ ਜਿਹੜੀਆਂ ਇਨਵੈਸਟਮੈਂਟਸ ਹੈਗੀਆਂ ਨੇ ਇਹ ਰਵਾਇਤੀ ਇਨਵੈਸਟਮੈਂਟਸ ਵਾਂਗੂ ਸੇਫ ਨੇ ਜਾਂ ਨਹੀਂ ਨੇ? ਜਦੋਂ ਤੁਸੀਂ ਦੋਵਾਂ ਦਾ ਆਂਕਲਨ ਕਰਦੇ ਹੋ, ਕਿਉਂਕਿ you are a better ਜੱਜ ਨਾ, ਤੁਹਾਨੂੰ ਦੋਵੇਂ ਚੀਜ਼ਾਂ ਪਤਾ, ਤਾਂ ਤੁਸੀਂ ਕਿਹਨੂੰ ਜ਼ਿਆਦਾ ਸੇਫ ਮੰਨਦੇ ਹੋ?
ਸਰ, ਗੱਲ ਇਹਦੇ ਵਿੱਚ ਸੇਫਟੀ ਇੱਕ ਐਸਪੈਕਟ ਹੈ, ਦੋਨੋਂ ਕੁਝ ਹੋਰ ਚੀਜ਼ਾਂ ਨੂੰ ਆਨਸਰ ਕਰ ਰਹੀ ਹੈ।
ਹੂੰ
ਕਿ ਮੈਂ ਜੇ ਤੁਹਾਨੂੰ ਅੱਜ ਪੁੱਛਾਂ ਕਿ ਸੋਨੇ ਦਾ ਭਾਅ ਵੱਧ ਰਿਹਾ ਹੈ ਤੇ ਤੁਸੀਂ ਸੋਨਾ ਤਿੰਨ ਮਹੀਨੇ ਲਈ ਪਾ ਸਕਦੇ ਹੋ?
ਹੂੰ ਹੂੰ
ਜੇ ਤੁਹਾਨੂੰ ਅੱਜ ਸਮਝੋ April ਨੂੰ ਪੈਸਾ ਚਾਹੀਦਾ, ਤੁਸੀਂ ਕਹਿੰਦੇ ਵੀ ਮੈਨੂੰ ਮਈ, ਜੂਨ, ਜੁਲਾਈ 'ਚ ਪੈਸਾ ਚਾਹੀਦਾ, ਤੁਸੀਂ ਗੋਲਡ 'ਚ ਸ਼ਾਇਦ ਤੁਸੀਂ ਕਤਰਾਓਗੇ, ਨਹੀਂ ਨਹੀਂ ਭਾਜੀ, ਫਿਰ ਤਾਂ ਮੈਂ ਐਫ ਡੀ 'ਚ ਹੀ ਪਾ ਲਾਂਗਾ, ਮੈਂ ਸੇਵਿੰਗਸ
ਤੇ ਇਹਦਾ ਘੱਟੋ ਘੱਟ ਮੈਨੂੰ ਇਹ ਪਤਾ ਵੀ ਇਹ ਸਿਕਿਉਰ ਹੈ, ਘਟਣ ਵਧੇਗਾ ਨਹੀਂ ਇਸ।
ਬਿਲਕੁਲ। ਦੂਜਾ, ਤੁਹਾਡਾ ਨਿਆਣਾ ਹਲੇ ਛੋਟਾ ਹੈ, ਤੁਸੀਂ ਕਹਿੰਦੇ ਹੋ ਜੀ ਮੈਂ ਇਹ ਸੋਨਾ ਜਾਂ ਰੀਅਲ ਏਸਟੇਟ ਮੈਂ ਪੰਦਰਾਂ ਸਾਲ ਬਾਅਦ ਦੇਖਾਂਗਾ, ਤੇ ਇਦਾਂ ਤਾਂ ਨਹੀਂ ਹੁੰਦਾ ਕਿ ਰੀਅਲ ਏਸਟੇਟ ਥੱਲੇ ਨਹੀਂ ਜਾਂਦਾ, ਗੋਲਡ ਨਹੀਂ ਜਾਂਦਾ, ਸ਼ਾਰਟ ਟਰਮ ਜਾਂਦਾ ਹੈ, ਪਰ ਲੌਂਗ ਟਰਮ ਅਸੀਂ ਦੇਖੀਏ ਅਮੂਮਨ ਦੇਖਿਆ ਗਿਆ ਕਿ ਉਹ ਉੱਤੇ ਜਾਂਦਾ ਹੈ।
ਹੂੰ
ਸੇਮ ਚੀਜ਼ ਸਟਾਕ ਮਾਰਕੀਟ ਜਾਂ ਫਾਈਨੈਂਸ਼ੀਅਲ ਇੰਸਟਰੂਮੈਂਟ 'ਚ ਹੈਗੀ ਹੈ। ਇਹ ਜਿਵੇਂ ਇੱਕ ਵਾਰਨ ਬਫੇਟ ਇੱਕ ਸਾਡੇ ਦੁਨੀਆ ਦੇ ਸਭ ਤੋਂ ਵੱਡੇ ਇਨਵੈਸਟਰ ਰਹੇ ਨੇ, ਉਹਨਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਹੈ, ਕਹਿੰਦਾ in the short term stock markets are like a voting machine, but in the long term they are like a weighing machine.
ਕੀ ਬਾਤ ਹੈ।
ਸੋ ਇਹ ਇੰਨੇ ਵੱਡੇ ਬੰਦੇ ਨੇ ਕਹੀ ਜਿਹਦੀ ਨੈਟਵਰਥ ਸੌ ਬਿਲੀਅਨ ਡਾਲਰ ਤੋਂ ਵੱਧ ਹੈ, ਯਾਨੀ ਕਿ ਸਾਢੇ ਅੱਠ ਲੱਖ ਕਰੋੜ ਤੋਂ ਜ਼ਿਆਦਾ ਉਸ ਬੰਦੇ ਦੀ ਨੈਟਵਰਥ ਹੈ, ਨੱਬੇ ਪਲੱਸ ਉਮਰ ਹੋ ਗਈ ਹੈ।
ਕਿਆ ਬਾਤ।
ਔਰ ਉਹਨਾਂ ਤੋਂ ਨਾ ਇੱਕ ਬੜਾ ਵਧੀਆ ਹਰਪ੍ਰੀਤ ਜੀ ਸਵਾਲ ਕਿਸੇ ਨੇ ਪੁੱਛਿਆ ਤੁਸੀਂ ਵੈਲਥ ਆਪਣੀ ਸਭ ਤੋਂ ਜ਼ਿਆਦਾ ਕਦੋਂ ਬਣਾਈ ਹੈ?
ਜੀ,
ਕਹਿੰਦਾ ਜੀ ਪੰਜਾਹ ਸਾਲ ਤੱਕ ਮੇਰੀ ਵਰਥ ਸਿਰਫ ਇੱਕ ਬਿਲੀਅਨ ਡਾਲਰ ਸੀ, ਇਹ ਮੇਰੇ ਬਿਆਲੀ ਸਾਲ ਜਿਹੜੇ ਬਾਨਵੇਂ ਮੇਰੀ ਏਜ ਹੋ ਗਈ ਹੈ ਹੁਣ, ਕਹਿੰਦਾ ਇਹ ਪੈਸਾ ਉਹਦੇ ਬਾਅਦ ਵਧਿਆ। ਸੋ ਕੰਪਾਊਂਡਿੰਗ ਕਿਸੇ ਚੀਜ਼ ਦੇ ਵਿੱਚ ਇੱਕ ਲੈਵਲ ਦੇ ਬਾਅਦ ਬਹੁਤ ਗਰੋ ਕਰਦੀ ਹੈ। ਛੋਟਾ ਜਿਹਾ ਉਦਾਹਰਨ ਦੇਣਾ ਹਰਪ੍ਰੀਤ ਜੀ, ਕੋਈ ਬੰਦਾ ਦਸ ਲੱਖ ਰੁਪਏ ਪਾ ਰਿਹਾ, ਉਹਦਾ ਦਸ ਪਰਸੈਂਟ ਜਾਂ ਬਾਰਾਂ ਪਰਸੈਂਟ ਦਾ ਰਿਟਰਨ ਬਣ ਰਿਹਾ ਹੈ, ਤੇ ਇਹਦਾ ਮਤਲਬ ਉਹਦਾ ਸਾਲ ਦਾ ਇੱਕ ਲੱਖ ਵੀਹ ਹਜ਼ਾਰ ਬਣੇਗਾ। ਕੋਈ ਬੰਦਾ ਇੱਕ ਕਰੋੜ ਪਾ ਰਿਹਾ ਤਾਂ ਉਹਦਾ ਬਾਰਾਂ ਲੱਖ ਬਣੇਗਾ, ਕੋਈ ਦਸ ਕਰੋੜ ਪਾ ਰਿਹਾ ਹੈ ਤਾਂ ਉਹਦਾ ਇੱਕ ਕਰੋੜ ਵੀਹ ਲੱਖ ਬਣੇਗਾ, ਔਰ ਕੋਈ ਸੌ ਕਰੋੜ ਪਾ ਰਿਹਾ ਤੇ ਬਾਰਾਂ ਕਰੋੜ ਬਣੇਗਾ, ਇੱਕ ਕਰੋੜ ਪਰ ਮੰਥ। ਜਦ ਤੁਹਾਨੂੰ ਇਹ ਆਏਗਾ ਤੁਸੀਂ ਪਰਸੈਂਟੇਜ ਦੀ ਗੱਲ ਹੀ ਨਹੀਂ ਕਹੋਗੇ, ਤੁਸੀਂ ਕਹੋਗੇ ਜੀ ਇੱਕ ਕਰੋੜ ਆ, ਮੈਂ ਕਹਾਂਗਾ ਨਹੀਂ ਜੀ ਬਾਰਾਂ, ਕਹਿੰਦੇ ਤੁਸੀਂ ਛੱਡੋ ਭਾਜੀ, ਆ ਤਾਂ ਇੱਕ ਕਰੋੜ ਆ ਰਿਹਾ। ਸੋ ਕੀ ਹੁੰਦਾ ਜ਼ਮੀਨ ਦੇ ਵਿੱਚ ਕੁਝ ਟਾਈਮ ਦੇ ਬਾਅਦ ਬੰਦਾ ਇਹ ਪਰਸੈਂਟੇਜ ਦੀ ਗੱਲ ਛੱਡ ਕੇ ਮਲਟੀਪਲਾਇਰ ਦੀ ਗੱਲ ਕਰਦਾ, ਪਰ ਉਹਦੇ ਹੋ ਜਾਂਦੇ ਵੀਹ ਸਾਲ, ਤੀਹ ਸਾਲ, ਚਾਲੀ ਸਾਲ। ਸੋ ਕਈ ਵਾਰੀ ਤੁਸੀਂ ਸੁਣਿਆ ਹੋਣਾ ਕਿ ਤੁਹਾਡੀ ਦਾਦੀ ਕਹਿੰਦੀ ਸਾਡੇ ਟਾਈਮ ਤਾਂ ਜੀ ਸੋਨਾ ਨਾ ਚਾਰ ਸੌ ਰੁਪਏ ਤੋਲਾ ਹੁੰਦਾ ਸੀ, ਤੇ ਅਸੀਂ ਹੁਣ ਪਚਾਸੀ ਹਜ਼ਾਰ ਨੱਬੇ ਹਜ਼ਾਰ ਦੇ ਗੇੜੇ ਤੇ ਆ ਗਏ ਆ। ਸੋ ਗੱਲ ਤਾਂ ਇਹ ਹੈ ਕਿ ਅਸੀਂ ਪੰਜਾਹ ਸੱਠ ਸਾਲ ਦੀ ਗੱਲ ਕਰ ਰਹੇ ਹਾਂ। So time makes the biggest difference.
ਅ, ਚੰਡੋਕ ਸਾਹਿਬ, ਅ, ਵੈਸੇ ਇੱਕ ਚੀਜ਼ ਤੁਸੀਂ ਵੀ ਇਹ ਮਹਿਸੂਸ ਕੀਤੀ ਹੋਣੀ ਹੈ ਜਾਂ ਦੇਖੀ ਹੋਣੀ ਹੈ ਕਿ ਜਿਹੜੀ ਹੁਣ ਦੀ ਜਨਰੇਸ਼ਨ, ਨਵੀਂ ਜਨਰੇਸ਼ਨ ਆ ਰਹੀ ਹੈ, ਉਹਦਾ ਇੰਟਰਸਟ ਥੋੜਾ ਜਿਹਾ ਵੱਧ ਹੈ ਪਿਛਲੇ ਨਾਲੋਂ, ਥੋੜਾ ਜਿਹਾ ਵੱਧ ਇੰਟਰਸਟ ਹੈ। ਉਹ ਰਿਸਕ ਟੇਕਿੰਗ ਵੀ ਹੈਗੇ ਨੇ। ਮੈਂ ਬਹੁਤ ਸਾਰੇ ਮੇਰੇ ਸਰਕਲ ਦੇ ਵਿੱਚ ਵੀ ਨੇ, ਉਹ ਕਹਿੰਦੇ ਯਾਰ ਅਸੀਂ ਤਾਂ ਪੈਸਾ ਲਾਤਾ, ਜੇ ਰਿਸਕ ਨਹੀਂ ਲਵਾਂਗੇ ਤਾਂ ਅਸੀਂ ਅੱਗੇ ਕਦੇ ਵੱਧ ਨਹੀਂ ਸਕਦੇ। Is it?
Sir, ਬਿਲਕੁਲ ਠੀਕ ਹੈ ਔਰ ਬਹੁਤ ਖੂਬਸੂਰਤ ਸਵਾਲ ਹੈ। ਅੱਜਕੱਲ ਹਰਪ੍ਰੀਤ ਜੀ, ਜੈਨ ਜ਼ੀ ਨਹੀਂ ਰਹੀ, ਹੁਣ ਜੈਨ ਅਲਫਾ ਆ ਗਈ ਹੈ।
ਅਲਫਾ ਆ ਗਈ, yes.
Let us not forget, ਜਿਹੜੇ ਸਾਡੇ ਪੇਰੈਂਟਸ ਦੀ ਏਜ ਦੀ ਸੀਗੇ, ਉਹਨਾਂ ਦਾ ਟਾਈਮ ਤਾਂ ਸਟਾਕ ਮਾਰਕੀਟ ਹੁੰਦੀ ਹੀ ਨਹੀਂ ਸੀਗੀ।
ਹੁੰਦੀ ਨਹੀਂ ਸੀ, yes.
ਉਹਨਾਂ ਦੇ ਕੋਲ ਨਾ ਕੋਈ ਐਕਸਪੀਰੀਅੰਸ ਸੀਗਾ, ਕੋਈ ਵਿਰਲਾ ਵਿਰਲਾ ਬੰਦਾ ਉਹਨਾਂ ਦਾ ਕੋਈ ਫਰੈਂਡ ਹੁੰਦਾ ਸੀ ਬੰਬੇ ਗੁਜਰਾਤ ਦਾ, ਉਹ ਗੱਲ ਕਰਦੇ ਸੀ ਮੈਂ ਇਹ ਸ਼ੇਅਰ ਲੈ ਲਿਆ ਜਾਂ ਇਹ ਸ਼ੇਅਰ ਲੈ ਲਿਆ। ਆਮ ਭਾਸ਼ਾ ਤੇ ਕੋਈ ਗੱਲ ਹੀ ਨਹੀਂ ਕਰਦਾ ਸੀਗਾ।
ਜੀ।
ਲੇਕਿਨ ਹੁਣ ਜਿਹੜੀ ਜਨਰੇਸ਼ਨ ਆ ਰਹੀ, ਜਿਵੇਂ ਮੈਂ ਕਹਿੰਦਾ ਮਨਮੋਹਨ ਸਿੰਘ ਨੇ ਇਕਾਨਵੇਂ ਦੇ ਬਾਅਦ ਜਿਹੜੀ ਸਾਡੀ ਇਕਨੋਮੀ ਖੋਲੀ ਹੈ ਔਰ ਉਹਦੇ ਬਾਅਦ ਉਹ ਇੱਕ ਦੂਜੇ ਹੀ ਟ੍ਰੈਜੈਕਟਰੀ ਤੇ ਚਲੀ ਗਈ ਹੈ। ਜੇ ਤੁਸੀਂ ਉਹਦੇ ਤੇ ਸੋਚੋ ਤਾਂ ਬੜਾ ਫਰਕ ਹੈ। ਅੱਜ ਜਿਹੜਾ ਜਨਰੇਸ਼ਨ ਬੌਰਨ ਹੋ ਰਹੀ ਹੈ, ਉਸ ਜਿਹੜਾ ਬੰਦਾ ਵੀਹ ਬਾਈ ਸਾਲ ਦਾ ਹੈ, ਉਹਦਾ ਫਾਦਰ ਸ਼ਾਇਦ ਪੰਜਾਹ ਸਾਲਾਂ ਦਾ ਹੈ, ਉਹਨਾਂ ਨੂੰ ਸਟਾਕ ਮਾਰਕੀਟ ਬਾਰੇ ਕਾਫੀ ਗਿਆਨ ਹੋ ਗਿਆ। ਔਰ ਜਦ ਤੱਕ ਇਹ ਜਨਰੇਸ਼ਨ ਹੋਰ ਪੱਚੀ ਸਾਲਾਂ ਬਾਅਦ ਚਾਲੀ ਪੰਤਾਲੀ ਦੀ ਪਹੁੰਚਣਗੀਆਂ, ਇਹ ਤਾਂ ਪੂਰੀ ਇਸ ਇੰਡਸਟਰੀ ਨੂੰ ਬਹੁਤ ਅੱਛੀ ਤਰ੍ਹਾਂ ਸਮਝਣਗੀਆਂ।
ਸਮਝਣਗੀਆਂ।
ਹੁਣ ਤਾਂ ਤੁਸੀਂ ਵੈਸੇ ਜੇ ਤੁਸੀਂ ਅੱਜ ਕੋਈ ਪੱਚੀ ਤੀਹ ਪੈਂਤੀ ਸਾਲ ਦੇ ਬੰਦੇ ਨੂੰ ਪੁੱਛੋ ਕਿ ਤੁਸੀਂ ਘਰ ਲੈਣਾ, ਉਹ ਕਹੇਗਾ ਜੀ ਮੈਂ ਤਾਂ ਰੈਂਟ ਤੇ ਲੈ ਲਾਂਗਾ।
ਜੀ। ਤੇ ਲਾਂਗਾ,
ਔਰ ਇਹੀ ਜੇ ਤੁਸੀਂ ਆਪਣੇ ਪੇਰੈਂਟਸ ਦੇ ਟਾਈਮ ਚਲੇ ਜਾਓ, ਸਾਡੇ ਪੇਰੈਂਟਸ ਕਹਿੰਦੇ ਪਹਿਲੀ ਚੀਜ਼ ਹੈ ਜੀ ਤੀਹ ਸਾਲ ਤੋਂ ਕਿ ਘਰ ਲੈ ਲਓ, ਛੱਤ ਆਪਣੀ ਹੋਣੀ ਚਾਹੀਦੀ, ਭਾਵੇਂ ਉੱਥੇ ਰਹਿਣਾ ਹੈ ਨਹੀਂ ਰਹਿਣਾ, ਕੀ ਗੱਲ ਹੈ।
ਛੱਤ ਆਪਣੀ ਹੋਣੀ ਚਾਹੀਦੀ ਹੈ।
ਤਾਂ ਉਹ ਪੂਰੀ ਇੱਕ ਥਾਟ ਪ੍ਰੋਸੈਸ ਦੇ ਅੰਦਰ ਬਹੁਤ ਵੱਡਾ ਚੇਂਜ ਹੋਇਆ। ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਅਪਾਰਟਮੈਂਟਸ ਨਹੀਂ ਵਿਕ ਰਹੇ, ਉਹ ਆਪਣੀ ਵੱਖਰੀ ਜਗ੍ਹਾ ਵਿਕ ਰਹੇ ਆ। ਪਰ ਇੱਕ ਸੋਚ ਚ ਤਾਂ ਹਰਪ੍ਰੀਤ ਜੀ ਬਹੁਤ ਖੂਬਸੂਰਤ ਤੁਸੀਂ ਸਵਾਲ ਕਿਹਾ, ਯੂਥ ਦਾ ਬਿਲਕੁਲ ਤਿੰਨ ਸੌ ਸੱਠ ਡਿਗਰੀ ਚੇਂਜ ਹੋ ਗਿਆ, ਉਹਨਾਂ ਦਾ ਪਰਸਪੈਕਟਿਵ ਚੇਂਜ ਹੋ ਗਿਆ। ਪਰ ਇਹਦੇ ਨਾਲ ਇੱਕ ਹਰਪ੍ਰੀਤ ਜੀ ਛੋਟੀ ਜਿਹੀ ਇੱਕ ਇਸ਼ੂ ਹੋਰ ਹੋਇਆ ਜਿਹੜੀ ਤੁਸੀਂ ਅੱਜ ਦੀ ਜਨਰੇਸ਼ਨ ਨੂੰ ਦਸ ਮਿੰਟ 'ਚ ਖਾਣਾ ਚਾਹੀਦਾ ਹੈ, ਉਹ ਜ਼ੈਪਟੋ ਲਿਆਂਦਾ ਹੈ, ਉਹ ਤੁਹਾਡਾ ਬਲਿੰਕਿਟ ਲਿਆਂਦਾ ਹੈ।
ਜੀ, ਹਾਂ,
ਸੋ ਸਾਰਾ ਇੰਪ੍ਰੈਸ਼ਨ ਇੰਨਾ ਸ਼ਾਰਟ ਟਰਮ ਹੋ ਗਿਆ। ਤੁਸੀਂ YouTube ਆਪਣਾ ਜਿਹੜਾ Instagram ਦਾ ਸ਼ਾਰਟ ਹੈ, ਉਹਦਾ ਇੱਕ ਸਟੱਡੀ ਆਈ ਸੀ, ਮੈंने ਯੂਨੀਵਰਸਿਟੀ ਭੁੱਲ ਗਿਆ ਯੂ ਐਸ ਦੀ, ਉਹ ਕਹਿੰਦੇ ਜੀ ਬਾਰਾਂ ਸੈਕਿੰਡ ਬਾਅਦ ਉਹ ਯੂਥ ਜੇ ਇੰਟਰਸਟਿੰਗ ਨਹੀਂ ਹੈ ਨਾ, ਉਹ ਨੈਕਸਟ ਵੀਡੀਓ ਤੋਂ ਚਲਾ ਜਾਂਦਾ ਹੈ। ਉਹੀ ਚੀਜ਼ ਹਰਪ੍ਰੀਤ ਜੀ ਫਿਰ ਉਹ ਇਨਵੈਸਟਮੈਂਟ ਤੇ ਆ ਜਾਂਦੀ ਹੈ। ਉਹ ਜੋ ਤੁਸੀਂ ਐਡਸ ਕਈ ਕਿਉਂ ਲੋਕ ਅਟਰੈਕਟ ਹੁੰਦੇ ਨੇ, ਉਹਨਾਂ ਨੂੰ ਲੱਗਦਾ ਸ਼ਾਰਟ ਟਰਮ 'ਚ ਅਸੀਂ ਇੱਕਦਮ ਨਾ ਅਰਬਪਤੀ ਬਣ ਜਾਂਗੇ। ਉਹ ਰਿਐਲਿਟੀ ਨਹੀਂ ਹੈ।
ਹੂੰ
ਉਹ ਉਹਦੇ ਵਿੱਚੋਂ ਸਾਨੂੰ ਬਾਹਰ ਕੱਢਣਾ ਪਏਗਾ, ਲੋਕਾਂ ਦੀ ਸੋਚ ਨੂੰ ਬਦਲਣਾ ਪਏਗਾ।
ਇਹ ਸ਼ੋਅ ਤਾਂ ਹੀ ਅਸੀਂ ਸ਼ੁਰੂ ਕੀਤਾ ਚੰਡੋਕ ਸਾਹਿਬ, ਵੀ ਲੋਕਾਂ ਨੂੰ ਰਿਐਲਿਟੀ ਦਿਖਾਈਏ, ਹਕੀਕਤ ਦੇ ਨਾਲ ਜਾਣੂ ਕਰਾਈਏ।
ਬਿਲਕੁਲ
ਇੱਕ ਚੀਜ਼ ਹੋਰ, ਬਹੁਤੇ ਲੋਕਾਂ ਨੂੰ ਇਹ ਵੀ ਹੁੰਦਾ ਹੈ ਕਿ ਜਿਹੜੀ ਇਨਵੈਸਟਮੈਂਟ ਦੀ ਰਕਮ ਹੈ ਉਹ ਬਹੁਤ ਮੋਟੀ ਹੋਣੀ ਚਾਹੀਦੀ ਹੈ। ਜੇ ਮੇਰੇ ਕੋਲ ਪੰਜਾਹ ਹਜ਼ਾਰ ਰੁਪਏ ਮਹੀਨਾ ਬਚ ਰਿਹਾ ਤਾਂ ਹੀ ਮੈਂ ਵਧੀਆ ਇਨਵੈਸਟਮੈਂਟ ਕਰ ਸਕਦਾ। ਅੱਜ ਜਿਵੇਂ S B I mutual fund ਦਾ ਆਪਾਂ ਸਟੀਕਰ ਲਾਇਆ, ਜੇ ਮਿਊਚੁਅਲ ਫੰਡ ਲੈਣਾ ਤਾਂ ਮੈਨੂੰ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਰੁਪਏ ਮਹੀਨਾ ਜਾਂ ਦਸ ਹਜ਼ਾਰ ਰੁਪਏ ਮਹੀਨਾ, ਘੱਟੋ ਘੱਟ ਦਸ ਹਜ਼ਾਰ ਰੁਪਏ ਮਹੀਨਾ ਬਚਣਾ ਚਾਹੀਦਾ, ਤਾਂ ਹੀ ਮੈਂ ਸਹੀ ਇਨਵੈਸਟਮੈਂਟ ਕਰ ਸਕਦਾ ਜਾਂ ਐਸ I P ਲਗਾ ਸਕਦਾ। ਇਹ ਤੁਸੀਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਇਹ ਮਿਊਚੁਅਲ ਫੰਡ ਤਾਂ ਇੰਨਾ ਵਧੀਆ ਮੈਕੈਨਿਜ਼ਮ, ਤੁਸੀਂ ਹਜ਼ਾਰ ਰੁਪਏ ਪਰ ਮੰਥ ਦੇ ਅੰਦਰ ਇੱਕ ਸਿਪ ਜਿਹਨੂੰ ਕਹਿੰਦੇ ਸਿਸਟਮੈਟਿਕ ਇਨਵੈਸਟਮੈਂਟ ਪਲਾਨ, ਮੈਂ ਲੋਕਾਂ ਨੂੰ ਇੱਕ ਹੋਰ ਆਈਡੀਆ ਦਿੰਦਾ, ਬਹੁਤ ਸਾਰੇ ਲੋਕੀ ਪ- ਭਲੇ ਜ਼ਮਾਨੇ 'ਚ ਹੁਣ ਵੀ ਕਰਦੇ ਨੇ, ਰੀਅਕਰਿੰਗ ਡਿਪੋਜ਼ਿਟ ਕਰਦੇ ਸੀ।
ਜੀ।
ਰੀਅਕਰਿੰਗ ਡਿਪੋਜ਼ਿਟ ਔਰ ਫਿਕਸ ਡਿਪੋਜ਼ਿਟ 'ਚ ਕੋਈ ਫਰਕ ਨਹੀਂ ਹੈ। ਤੁਸੀਂ ਉੱਥੇ ਬਾਰਾਂ ਹਜ਼ਾਰ ਇਕੱਠਾ ਦੇਤਾ, ਇੱਥੇ ਹਜ਼ਾਰ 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 ਪਰ ਮੰਥ ਦੇ ਰਹੇ ਹੋ। ਦਸ ਤਰੀਕ, ਪੰਦਰਾਂ ਤਰੀਕ ਤੁਹਾਡੇ ਬੈਂਕ 'ਚੋਂ ਕੱਟ ਜਾਂਦਾ ਸੀ। ਔਰ ਇਹ ਮਿਊਚੁਅਲ ਫੰਡ ਸਿਪ ਦਾ ਮੈਕੈਨਿਜ਼ਮ ਸੇਮ ਹੈ, ਬਟ ਇਹ ਪੈਸਾ ਜਿਹੜਾ ਸਟਾਕ ਮਾਰਕੀਟ 'ਚ ਜਾਂਦਾ ਹੈ ਔਰ ਮਿਊਚੁਅਲ ਫੰਡ ਵੀ ਵੱਖ-ਵੱਖ ਤਰੀਕੇ ਦੇ ਹੁੰਦੇ ਨੇ। ਇਹ ਹੀ ਨਹੀਂ ਕਿ ਸਾਰਾ ਸਟਾਕ ਮਾਰਕੀਟ ਜਾ ਰਿਹਾ ਹੈ, ਉਹ that funds ਵੀ ਹੁੰਦੇ ਨੇ, ਹਾਈਬ੍ਰਿਡ ਵੀ ਹੁੰਦੇ ਨੇ, ਵੱਖਰੇ ਵੱਖਰੇ ਟਾਈਪ ਦੇ ਫੰਡ ਹੁੰਦੇ ਨੇ। ਪਰ ਹਜ਼ਾਰ ਰੁਪਏ ਪਰ ਮੰਥ ਤੋਂ ਤੁਸੀਂ ਇਹ ਚੀਜ਼ ਨੂੰ ਸ਼ੁਰੂ ਕਰ ਸਕਦੇ ਹੋ।
ਕੀ ਬਾਤ ਹੈ, ਬਹੁਤ ਵੱਡੀ ਗੱਲ ਹੈ। ਅ, ਨਹੀਂ ਤਾਂ ਆਮ ਤੌਰ ਤੇ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਹਜ਼ਾਰਾਂ ਰੁਪਏ ਚਾਹੀਦੇ ਨੇ ਜਾਂ ਮਿਊਚੁਅਲ ਫੰਡ ਦੇ ਵਿੱਚ ਲਗਾਉਣ ਦੇ ਲਈ ਜਾਂ ਐਸਆਈਪੀ ਲਗਾਉਣ ਦੇ ਲਈ। ਇੱਕ ਹੋਰ ਗੱਲ ਅ, ਚੰਡੋਕ ਸਾਹਿਬ, ਇਹਦੇ ਵਿੱਚ ਹੋਰ ਵੀ ਹੈ। ਬਹੁਤ ਵਾਰ ਅਸੀਂ ਟੀਵੀ ਤੇ ਵੀ ਐਡਸ ਦੇਖਦੇ ਹਾਂ ਨਾ, ਬਹੁਤ ਸਾਰੀਆਂ ਐਡਸ ਜਿਹੜੀਆਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ, ਇਹ ਲੌਂਗ ਟਰਮ ਹੈ, ਇਹ ਸਮਾਲ ਟਰਮ ਹੈ, ਇਹ ਮਿਡ ਟਰਮ ਹੈ। ਉਹ ਟਰਮਸ ਕੰਡੀਸ਼ਨਸ ਅਜਿਹੀਆਂ ਹੁੰਦੀਆਂ ਨੇ ਜਿਹਦੇ ਵਿੱਚ ਬੰਦਾ ਘੁੰਮ ਕੇ ਰਹਿ ਜਾਂਦਾ, ਫਿਰ ਐਂਡ 'ਚ ਆ ਕੇ ਬੰਦਾ ਕਹਿੰਦਾ ਛੱਡ ਯਾਰ, ਐਫ ਡੀ ਕਰਾ ਕੇ ਪਰਾਂ ਕਰ।
ਬਿਲਕੁਲ ਅੱਛੀ ਗੱਲ ਹੈ। ਇਹਦੇ ਵਿੱਚ ਸਾਡੇ ਰੈਗੂਲੇਟਰ ਨੇ ਬਹੁਤ ਅੱਛਾ ਕੰਮ, ਜਿਹੜੀ ਕਿ ਸੈਬੀ ਯਾਨੀ ਕਿ Securities and Exchange Board of India, ਜਿਵੇਂ Reserve Bank of India inflation ਤੇ ਮਨੀ ਨੂੰ ਸੰਭਾਲਦਾ ਹੈ, I R D A I insurance ਨੂੰ ਸੰਭਾਲਦਾ ਹੈ, ਸੈਬੀ ਜਿਹੜਾ ਇਹਦਾ ਰੈਗੂਲੇਟਰ ਨੇ ਇੱਕ ਬਹੁਤ ਅੱਛੀ ਚੀਜ਼ ਕੀਤੀ ਸੀ ਦੋ ਸਾਲ ਪਹਿਲਾਂ।
ਜੀ।
ਉਹਨਾਂ ਨੇ ਡੈਫੀਨੇਸ਼ਨ ਦਿੱਤੀ, ਮੈਂ ਤੁਹਾਡੇ ਵਰਡਸ ਨੂੰ ਕਹਿ ਰਿਹਾ, ਲਾਰਜ ਕੈਪ, ਮਿਡ ਕੈਪ ਤੇ ਸਮਾਲ ਕੈਪ। ਬਹੁਤ ਅੱਛੀ, ਉਹ ਕਹਿੰਦੇ ਇੰਡੀਆ ਦੀ ਜਿਹੜੀਆਂ ਸੌ ਵੱਡੀਆਂ ਕੰਪਨੀਆਂ ਮਾਰਕੀਟ ਕੈਪ ਦੇ ਬੇਸਿਸ ਤੋਂ, ਉਹ ਲਾਰਜ ਕੈਪ ਹੈ, ਇੱਕ ਸੌ ਇੱਕ ਤੋਂ ਲੈ ਕੇ ਢਾਈ ਸੌ ਮਿਡ ਕੈਪ ਹੈ ਐਂਡ ਦੋ ਸੌ ਇਕਵੰਜਾ ਤੋਂ ਥੱਲੇ ਸਮਾਲ ਕੈਪ ਹੈ।
ਹੂੰ
ਹੁਣ ਇੱਕ ਹੋਰ ਇੰਪੋਰਟੈਂਟ ਕੁਐਸਚਨ ਆਂਦਾ ਜੀ, ਇਹ ਤਾਂ ਸਮਝ ਆ ਗਈ, ਇਹ ਮਾਰਕੀਟ ਕੈਪ ਕੀ ਬਲਾ ਹੈ ਜੀ?
ਹਾਂ, ਕੀ ਬਲਾ?
ਬਹੁਤ ਸਿੰਪਲ ਭਾਸ਼ਾ ਦੱਸਣਾ, ਇੱਕ ਸ਼ੇਅਰ ਸੌ ਰੁਪਏ ਦਾ ਹੈ ਔਰ ਮਾਰਕੀਟ 'ਚ ਹਜ਼ਾਰ ਸ਼ੇਅਰ ਪਏ ਹੈ। ਇਸ ਕੰਪਨੀ ਦੀ ਮਾਰਕੀਟ ਕੈਪ ਇੱਕ ਲੱਖ ਹੋ ਗਈ ਹਰਪ੍ਰੀਤ ਜੀ, ਸਿੰਪਲ ਹੈ।
ਬਿਲਕੁਲ ਠੀਕ ਹੈ।
ਹੁਣ ਇਸ਼ੂਐਂਸ ਆਫ ਸ਼ੇਅਰਸ ਹਰ ਵਾਰੀ ਨਹੀਂ ਹੁੰਦਾ, ਕਦੀ ਬੋਨਸ ਸਪਲਿਟ ਆਏਗਾ। ਇੱਕ ਮਿੰਟ ਮੰਨ ਕੇ ਚੱਲਦੇ ਇਹ ਸ਼ੇਅਰ ਹਜ਼ਾਰ ਹੀ ਰਹੇ, ਛੇ ਮਹੀਨੇ ਬਾਅਦ ਇਹ ਜਿਹੜਾ ਸੌ ਰੁਪਏ ਦਾ ਸ਼ੇਅਰ ਹੈ ਇੱਕ ਸੌ ਦਸ ਰੁਪਏ ਹੋ ਗਿਆ।
ਹੂੰ
ਇੱਕ ਸੌ ਦਸ ਨੂੰ ਤੁਸੀਂ ਸੌ ਨਾਲ ਹਜ਼ਾਰ ਨਾਲ ਮਲਟੀਪਲਾਈ ਕਰਦੇ ਹੋ ਤਾਂ ਇੱਕ ਲੱਖ ਦਸ ਹਜ਼ਾਰ ਹੁੰਦਾ ਹੈ। ਇਹ ਕੰਪਨੀ ਦੀ ਮਾਰਕੀਟ ਕੈਪ ਹੈ। ਫਰਕ ਸਿਰਫ ਇੰਨਾ ਹੁੰਦਾ ਹੈ, ਰਿਲਾਇੰਸ ਦੀ ਮਾਰਕੀਟ ਕੈਪ ਤੇਰਾਂ ਲੱਖ ਕਰੋੜ ਦੀ ਹੈ। ਔਰ ਇਹ ਐਗਜ਼ਾਮਪਲ ਲਈ ਮੈਂ ਤੁਹਾਨੂੰ ਇਹ ਦਿੱਤਾ ਹੈ। ਸੋ ਇਹ ਡੈਫੀਨੇਸ਼ਨਸ ਮੁਸ਼ਕਿਲ ਨਹੀਂ ਹੈ। ਸ਼ਾਇਦ ਅਸੀਂ ਇਸ ਸ਼ੋਅ ਦੇ ਮਾਧਿਅਮ ਤੋਂ ਲੋਕਾਂ ਨੂੰ ਸਿੰਪਲ ਭਾਸ਼ਾ ਦੱਸ ਪਾਈਏ ਕਿ ਚੀਜ਼ ਕੀ ਹੈ, ਤਾਂ ਕਿ ਉਹਨਾਂ ਦੀ ਡਿਸੀਜਨ ਮੇਕਿੰਗ ਜਿਹੜੀ ਹੈ ਉਹ ਜ਼ਿਆਦਾ ਪ੍ਰੈਕਟੀਕਲ ਐਂਡ ਲੌਜੀਕਲ ਹੋਵੇ।
ਹੂੰ ਬਿਲਕੁਲ ਠੀਕ ਹੈ। ਅ, ਮੇਰੇ ਕੋਲ ਸਮਾਂ ਥੋੜਾ ਜਿਹਾ ਘੱਟ ਹੈ, ਪਰ ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਚੰਡੋਕ ਸਾਹਿਬ, ਅ, ਤੁਸੀਂ ਆਉਣ ਵਾਲੇ ਐਪੀਸੋਡਸ ਦੇ ਵਿੱਚ ਇਹ ਡਿਟੇਲ ਦੇ ਵਿੱਚ ਸਾਨੂੰ ਦੱਸੋਗੇ ਐਸਆਈਪੀ ਕੀ ਹੈ, ਮਿਊਚੁਅਲ ਫੰਡ ਕਿਵੇਂ ਹੋਣੇ ਚਾਹੀਦੇ ਨੇ, ਅ, ਕਿਵੇਂ ਨਹੀਂ ਹੋਣੇ ਚਾਹੀਦੇ, ਕਿੱਥੇ ਪੈਸਾ ਲਾਇਆ ਜਾ ਸਕਦਾ, ਕਿੱਥੇ ਨਹੀਂ ਲਾਇਆ ਜਾ ਸਕਦਾ। ਉਹ ਡਿਟੇਲ ਦੇ ਵਿੱਚ ਕੀ ਕਿਸੇ ਲੇਮੈਨ ਨੂੰ ਸਮਝ ਆ ਜਾਊਗਾ ਕਿ ਜੇ ਐਸਆਈਪੀ ਲੈਣੀ ਹੈ ਤਾਂ ਕਿਸ ਤਰੀਕੇ ਨਾਲ ਲੈ ਸਕਦਾ?
ਹਰਪ੍ਰੀਤ ਜੀ, ਮੈਂ ਇੰਨਾ ਕੌਨਫੀਡੈਂਟ ਆ ਕਿ ਤੁਸੀਂ ਜਿਹੜਾ ਸ਼ੋਅ ਦਾ ਮਾਧਿਅਮ ਦਿੱਤਾ ਹੈ ਔਰ ਜਿਹੜੇ ਸਾਡੀ ਐਕਸਪਰਟਸ ਅਸੀਂ ਸ਼ੋਅ 'ਚ ਲਿਆਵਾਂਗੇ, ਇਨਕਲੂਡਿੰਗ ਮੀ, ਜਿਹੜੇ ਮੈਂ ਕਲੈਰਿਟੀ ਦੇਵਾਂਗਾ, ਤੁਹਾਡਾ ਆਡੀਅੰਸ ਨੂੰ ਹਰ ਸ਼ੋਅ ਦੇ ਬਾਅਦ ਬਹੁਤ ਅੱਛੀ ਕਲੈਰਿਟੀ ਹੋਏਗੀ। ਔਰ ਮੇਰੀ ਇਹ ਰਿਕੁਐਸਟ ਰਹੇਗੀ, ਇਹ ਐਪੀਸੋਡਸ ਨੂੰ YouTube ਔਰ ਜਿਹੜੇ ਹੋਰ ਜਿਹੜੇ ਮੀਡੀਅਮਸ ਨੇ ਉਹਨਾਂ ਨੂੰ ਸੇਵ ਕਰਕੇ ਰੱਖ ਲੈਣ, ਜਦੋਂ ਵੀ ਕਦੀ ਕਦੇ ਵੀ ਡਾਊਟ ਹੋਵੇ, they can refer to them.
ਬਿਲਕੁਲ ਪਾਵਾਂਗੇ।
ਇਹ ਬਹੁਤ ਹੀ ਸਰਲ ਭਾਸ਼ਾ 'ਚ ਬਣਾਵਾਂਗੇ। ਅਸੀਂ ਸਿਰਫ ਮਿਊਚੁਅਲ ਫੰਡ ਦੀ ਗੱਲ ਹੀ ਨਹੀਂ ਕਰਾਂਗੇ, ਅਸੀਂ portfolio management, alternate stocks, insurance, Loans, Gold, ਜਿੰਨੇ ਵੀ ਇਹ ਫਾਈਨੈਂਸ਼ੀਅਲ ਜਾਂ ਈਜ਼ੀ ਐਸੈਟਸ ਨੇ ਇਨਵੈਸਟ ਕਰਨ ਵਾਲੇ, ਬੈਂਕ ਐਫਡੀਜ਼ ਤੱਕ ਵੀ ਅਸੀਂ ਡਿਟੇਲ 'ਚ ਗੱਲ ਕਰਾਂਗੇ।
Loans. Yes.
ਜਿੰਨਾ ਵੀ ਫਾਈਨੈਂਸ਼ੀਅਲ ਐਸਪੈਕਟ ਆਂਦਾ ਹੈ, ਉਹ ਸਾਰਾ ਗੱਲ ਕਰਾਂਗੇ ਵੀ ਕਿ ਗੋਲਡ ਲੋਨ ਕੀ ਹੁੰਦਾ ਹੈ, ਔਰ you know mutual fund ਤਾਂ ਸਾਡਾ ਮੇਨਸਟੇ ਹੈ ਹੀ, ਉਹਦੇ ਇਲਾਵਾ ਇਹ ਸਾਰੀਆਂ ਚੀਜ਼ਾਂ ਦੇ ਬਾਰੇ ਵੀ ਡੈਪਥ ਕਰਾਂਗੇ ਔਰ ਬਹੁਤ ਸਰਲ ਭਾਸ਼ਾ ਲਈ ਕਰਾਂਗੇ। ਔਰ ਹਰਪ੍ਰੀਤ ਜੀ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਾਂਗਾ, ਜਿਹੜੀ ਤੁਹਾਡੀ ਟੀਮ ਹੈ, ਉਹ ਕੁਐਸਚਨਸ ਲੋਕੀ ਬਹੁਤ ਸਾਰੇ ਭੇਜਣਗੇ, ਉਹਨਾਂ ਦਾ ਫੀਡਬੈਕ ਲੈ ਕੇ ਵੀ ਉਹਨਾਂ ਲੋਕਾਂ ਨੂੰ ਅਸੀਂ ਆਨਸਰ ਕਰਾਂਗੇ।
ਜੀ, please। ਹਾਂ ਹਾਂ ਉਹ ਆਪਾਂ ਜ਼ਰੂਰ ਲਾਂਗੇ।
ਜਿੰਨੇ ਹੋ ਸਕਦੇ ਕੁਐਸਚਨ ਅਸੀਂ ਸ਼ੋਅ 'ਚ ਲਵਾਂਗੇ, ਜਿਹੜੇ ਨਹੀਂ ਹੋ ਸਕੇ ਉਹਨਾਂ ਨੂੰ ਅਸੀਂ ਰਿਪਲਾਈ ਕਰਕੇ ਆਨਸਰ ਦੇਵਾਂਗੇ।
ਜੀ। ਬਿਲਕੁਲ ਠੀਕ ਹੈ। ਬਹੁਤ ਬਹੁਤ ਧੰਨਵਾਦ ਚੰਡੋਕ ਸਾਹਿਬ ਅ, ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਸ ਸ਼ੋਅ ਦੇ ਲਈ ਤੁਹਾਡੇ ਕੋਲ ਕੋਈ ਵੀ ਸਵਾਲ ਹੈ, feedback at P T C network dot com ਤੇ ਤੁਸੀਂ ਭੇਜ ਸਕਦੇ ਹੋ ਸਾਡੇ ਸ਼ੋਅ ਦਾ ਨਾਮ ਲਿਖ ਕੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੈਗਾ ਤਾਂ ਉਹ ਸਵਾਲਾਂ ਦੇ ਜਵਾਬ ਇਸ ਸ਼ੋਅ ਦੇ ਰਾਹੀਂ ਦਿੱਤੇ ਜਾਣਗੇ। ਔਰ ਅ, ਇਹ ਸਭ ਤੋਂ ਵੱਡੀ ਗੱਲ ਉਹਨਾਂ ਲੋਕਾਂ ਲਈ ਹੈ ਜਿਹੜੇ ਡਬਲ ਮਾਈਂਡਡ ਨੇ, ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਕਨਫਿਊਜ਼ਨ ਹੈਗੀ ਉਹਨਾਂ ਦੀ ਕਿ ਮੈਂ ਪੈਸਾ ਕਿੱਥੇ ਲਾਵਾਂ ਆਪਣਾ, ਤਾਂ ਇਹ ਸ਼ੋਅ ਦੱਸੇਗਾ ਜਿਸ ਦਾ ਨਾਮ ਹੈ ਕਿੱਥੇ ਲਾਵਾਂ ਪੈਸਾ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।